ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ ਮਾਸਟਰ ਜੀ, ਮੇਰੇ ਨਾਲ ਇੱਕ ਪੁਰਾਣੀ ਗੱਲ ਯਾਦ ਆ ਗਈ।
ਹਾਂਜੀ।
ਸਭ ਤੋਂ ਪਹਿਲਾਂ ਨਾ ਡੀਆਂ ਗੱਡੀਆਂ ਜਾਂਦੀਆਂ ਹੁੰਦੀਆਂ ਸੀ ਬੰਬੇ ਨੂੰ।
ਅੱਛਾ ਜੀ।
ਜਿਹੜੀਆਂ ਵੱਡੀ ਲੰਬੀ ਜਿਹੀ ਸ਼ੋਅ ਵਾਲੀਆਂ ਹੁੰਦੀਆਂ।
ਅੱਛਾ, ਡੀਆ ਗੱਡੀਆਂ।
ਹਾਂ, ਉਹਨਾਂ ਦੇ ਲੀਵਰ ਵੀ ਵੱਡੇ ਹੁੰਦੇ ਆ। ਇੱਕ ਐਸ ਗੱਡੀ।
ਅੱਛਾ ਜੀ।
ਡੀ ਤੇ ਐਸ ਗੱਡੀ ਕੋਟਕਪੂਰੇ ਗੱਠਾਂ ਨਿਕਲਦੀਆਂ ਹੁੰਦੀਆਂ ਰੂੰ ਦੀਆਂ, ਬਹੁਤ ਮਸ਼ਹੂਰ ਹੁੰਦਾ ਸੀ। ਕੋਟਕਪੂਰਾ ਹੱਬ ਹੁੰਦਾ ਸੀ ਰੂੰ ਦਾ।
ਅੱਛਾ।
ਇੱਥੋਂ ਗੱਠਾਂ ਸਿੱਧੀਆਂ ਬੰਬੇ ਜਾਂਦੀਆਂ ਸੀ ਕਾਟਨ ਗ੍ਰੀਨ।
ਅੱਛਾ, ਆਹੋ ਵੀ ਕਣਕ ਮਤਲਬ ਕਪਾਹ ਇੱਥੇ ਮੁੱਖ ਰੂਪ ਦੇ ਵਿੱਚ ਪੈਦਾ ਹੁੰਦੀ।
ਬਿਲਕੁਲ, ਏਸ਼ੀਆ ਦੀ ਕਹਿੰਦੇ ਸਭ ਤੋਂ ਵੱਡੀ ਮੰਡੀ ਹੁੰਦੀ ਸੀ ਇਹ।
ਹਾਂ।
ਤੇ ਬਈ ਅਸੀਂ ਨਾ ਗੱਠਾਂ ਲੈ ਕੇ ਜਾਂਦੇ ਹੁੰਦੇ ਸੀ ਇਸ ਗੱਡੀ ਤੇ, ਤੇ ਸੋਮਾ ਹੁੰਦਾ ਸੀ ਸੁਨਿਆਰਾ, ਹੁਣ ਤਾਂ ਕਿਤੇ ਮੈਨੂੰ ਮਿਲਿਆ ਨਹੀਂ।
ਅੱਛਾ ਜੀ।
ਉਹਨਾਂ ਕੋਲ ਡੀ ਗੱਡੀ ਹੁੰਦੀ ਸੀ।
ਅੱਛਾ ਜੀ।
ਉਹਦੇ ਪੇਪਰ ਪੂਪਰ ਹੈ ਨਹੀਂ ਸੀ।
ਅੱਛਾ ਜੀ।
ਉਹਨੇ ਬੰਗਾਂ ਪਾਉਣੀਆਂ।
ਅੱਛਾ ਜੀ।
ਉਦੋਂ ਟਰੱਕਾਂ ਵਾਲਿਆਂ ਦੇ ਬੜੇ ਸ਼ੌਂਕ ਹੁੰਦੇ ਸੀ।
ਹਾਂਜੀ।
ਟਰੱਕਾਂ 'ਚ ਚੂੜਾ ਹੁੰਦਾ ਸੀਗਾ, ਐਂ ਚੂੜਿਆ ਵਾ ਜੁੜਿਆ ਵਾ, ਐਂ ਫੜ ਲਾ ਲੰਬਾ, ਬੁੜੀਆਂ ਪਾਉਂਦੀਆਂ ਸੀ ਉਦੋਂ।
ਹਾਂ। ਹਾਂ।
ਉਹ ਟੁੱਟਦਾ ਨਹੀਂ ਸੀ ਕਿਉਂਕਿ ਉਹ ਪਲਾਸਟਿਕ ਦਾ ਹੁੰਦਾ ਸੀ।
ਅੱਛਾ ਜੀ।
ਉਹ ਪਾ ਦੇਣਾ ਅੰਦਰ ਡੰਡੇ 'ਚ।
ਹਾਂ।
ਠੀਕ ਹੈ।
ਹਾਂ।
ਰੁਮਾਲ ਬੰਨ੍ਹ ਦੇਣੇ।
ਹਾਂ।
ਬੜਾ ਕੁਛ ਇਹੋ ਜਿਹਾ ਸ਼ਿੰਗਾਰ, ਡੋਰੀਆਂ।
ਅੱਛਾ ਜੀ।
ਤਾਂ ਹੀ ਉਹ ਗਾਣੇ ਆਉਂਦੇ ਨੇ, ਜਦੋਂ ਬੰਨ੍ਹੀਆਂ ਟਰੱਕ ਨਾਲ ਡੋਰੀਆਂ ਯਾਦ ਆਉਂਦੀਆਂ ਨੇ ਨਾਲ।
ਹਾਂ।
ਦਿਲ ਰਹੇ ਹੋਂਕੇ ਭਰਦਾ।
ਹਾਂਜੀ।
ਘਰੇ ਛੱਡ ਜਾਵਾਂ ਕੱਲੀ ਮੁਟਿਆਰ ਨੂੰ, ਨੀ ਮੇਰਾ ਕਿਹੜਾ ਜੀ ਕਰਦਾ।
ਹਾਂਜੀ।
ਹਨਾ?
ਹਾਂਜੀ।
ਉਹ ਸਹੀ ਸੀ, ਉਦੋਂ ਲੋਕ ਹਾਰ ਸ਼ਿੰਗਾਰ ਲਾਉਂਦੇ ਸੀ।
ਲਾਉਂਦੇ ਸੀਗੇ।
ਗੱਡੀਆਂ ਨੂੰ।
ਗੱਡੀਆਂ ਨੂੰ ਪੂਰੀ ਸ਼ਿੰਗਾਰ ਕੇ, ਮਤਲਬ ਇਹ ਨਾ ਘਰ ਵਾਲੀ ਵਾਂਗੂ ਰੱਖਦੇ ਸੀ।
ਰੱਖਦੇ ਸੀ।
ਹਾਂ।
ਤੇ ਇਹ ਭਾਈ ਮੈਨੂੰ ਕਹਿੰਦਾ ਕਿ ਆਪਣੀ ਗੱਡੀ ਤੇ ਆ ਜਾ।
ਹਾਂ।
ਸਾਡੀ ਆੜੀ ਵੀ ਸੀ।
ਹਾਂ।
ਮੇਰੀ ਤੇ ਸੋਮੇ ਦੀ।
ਅੱਛਾ ਜੀ।
ਸੋਮੇ ਹੁਣੀ ਦੋ ਭਰਾ ਹੁੰਦੇ ਸੀ। ਮੈਂ ਕਿਹਾ ਵੀ ਚੱਲ ਠੀਕ ਆ ਸੋਮੇ।
ਹਾਂ।
ਮੈਂ ਆ ਗਿਆ।
ਹਾਂਜੀ।
ਹੁਣ ਇਹ ਤਾਂ ਇੱਥੋਂ ਵੜੇਵੇਂ ਲੈ ਕੇ ਬਨੂੜ ਉੱਠ ਗਏ, ਖਰੜ ਉੱਠ ਗਏ, ਕਿਤੇ ਇੱਥੋਂ ਲੋਕਲ ਰੇਤਾ ਭਰ ਲਿਆਂਦਾ, ਕਿਤੇ ਬਜਰੀ ਭਰ ਲਿਆਂਦੀ, ਐਂ ਚੱਲਦੇ ਸੀ।
ਹਾਂ। ਹਾਂ। ਅੱਛਾ ਜੀ।
ਅੰਦਰ ਨਾ ਕੋਟਕਪੂਰੇ ਕੁੜੀਆਂ ਵਾਲਾ ਸਕੂਲ ਹੁੰਦਾ ਸੀ।
ਅੱਛਾ ਜੀ।
ਹੁਣ ਮੈਂ ਵੀ ਨਿਆਣਾ ਸੀ, ਉਹ ਵੀ ਨਿਆਣਾ ਸੀਗਾ।
ਹਾਂਜੀ।
ਉਹਨੇ ਨਿੱਤ ਟਰੱਕ ਲੈ ਕੇ ਕੁੜੀਆਂ ਵਾਲੇ ਸਕੂਲ ਕੋਲੇ ਜਾਣਾ, ਬੰਗਾਂ ਬੁੰਗਾਂ ਪਾਈਆਂ ਵੀ ਮੈਂ ਕੁੜੀਆਂ ਨੂੰ ਦਿਖਾਵਾਂ।
ਹਾਂਜੀ।
ਜਾਣੀ ਭੂੰਡ ਆਸ਼ਕ ਬਣਦਾ ਸੀ।
ਹਾਂ।
ਮੈਂ ਤਾਂ ਪਹਿਲੇ ਦਿਨ ਹੀ ਗਿਆ ਸੀ ਨਾਲ, ਮੈਨੂੰ ਤਾਂ ਪਤਾ ਵੀ ਨਹੀਂ ਸੀ ਵੀ ਗੱਲ ਕੀ ਹੈ।
ਹਾਂਜੀ। ਹਾਂਜੀ।
ਉਧਰੋਂ ਪੁਲਿਸ ਆ ਗਈ ਭਾਈ।
ਅੱਛਾ ਜੀ।
ਪੁਲਿਸ ਨੂੰ ਕਹਿੰਦੇ ਸੀਆਈਡੀ ਕਰੀ ਵੀ ਸੀ।
ਹਾਂ।
ਵੀ ਐਂ ਕਰਕੇ ਡੀ ਵਾਲਾ ਹਾਰਨ ਮਾਰਦਾ।
ਹਾਂ।
ਹਾਰਨ ਵੀ ਬਾਹਲੇ ਬੇਸੁਰੇ ਹੁੰਦੇ ਸੀ, ਉਹ ਡੰਡੀ ਜਿਹੀ ਦੇ ਨਾਲ ਐਂ ਜਿਹੇ ਹੁੰਦੇ ਸੀ। ਤੇ ਉਹ ਭਾਈ ਆ ਕੇ ਉਹਨਾਂ ਨੇ ਹਾਂ ਨਹੀਂ ਕੀਤੀ, ਹੂੰ ਨਹੀਂ ਕੀਤੀ। ਇਹ ਤਾਂ ਛੱਡ ਕੇ ਸਟੀਅਰਿੰਗ ਭੱਜ ਲਿਆ।
ਹਾਂ।
ਉਹਨਾਂ ਨੇ ਮੈਨੂੰ ਲਾਹ ਲਿਆ।
ਅੱਛਾ ਜੀ।
ਜਦੋਂ ਤੱਕ ਮੈਂ ਦੱਸਿਆ, ਉਦੋਂ ਤਾਂ ਉਹਨਾਂ ਨੇ ਮੈਨੂੰ ਤੁਰਨ ਟੇਢਾ ਲਾਤਾ।
ਹੈਂ।
ਉਹ ਮੈਂ ਕਿਹਾ ਗੱਲ ਤਾਂ ਸੁਣੋ, ਕਹਿੰਦਾ ਸੁਣਦੇ ਆ।
ਹਾਂ।
ਰੋਜ਼ ਦਾ ਗੰਦ ਪਾਇਆ। ਮੈਂ ਕਿਹਾ ਮੈਂ ਤਾਂ ਗੱਡੀ ਤੇ ਹੀ ਪਹਿਲੇ ਦਿਨ ਚੜ੍ਹਿਆ, ਮੈਨੂੰ ਕਿਉਂ ਕੁੱਟ ਗਏ?
ਹਾਂ।
ਕਹਿੰਦਾ ਉਹ ਕਿੱਥੇ ਆ? ਮੈਂ ਕਿਹਾ ਯਾਰ ਉਹ ਤਾਂ ਹੁਣ ਨਿਕਲ ਗਿਆ।
ਹਾਂ।
ਕਹਿੰਦਾ ਥਾਣੇ ਆਓ।
ਹਾਂ।
ਗੱਡੀ ਲੈ ਕੇ ਚੱਲ। ਗੱਡੀ ਮੈਂ ਕਿਹਾ ਮੈਂ ਲਾਇਆ ਉਹਨਾਂ ਥਾਣੇ ਚੱਲ।
ਹਾਂ।
ਗੱਡੀ ਮੈਂ ਥਾਣੇ ਲਾ ਕੇ ਮੈਂ ਆ ਗਿਆ। ਮੈਂ ਕਿਹਾ ਆਪੇ ਆਊ ਉਹ।
ਅੱਛਾ।
ਮਗਰੋਂ ਬੰਦੇ ਬੁੰਦੇ ਭੇਜ ਕੇ ਛੁਡਾ ਲਿਆਂਦੀ।
ਹਾਂ।
ਤੇ ਅਸੀਂ ਭਾਈ ਇੱਥੋਂ ਭਰ ਕੇ ਬਨੂੜ ਨੂੰ ਉੱਠ ਗਏ।
ਅੱਛਾ ਜੀ।
ਨਾਲੇ ਮੈਂ ਕਹੀ ਆ ਨਾ ਵੀ ਆਪਣੇ ਕੋਲੇ ਪੇਪਰ ਹੈ ਨਹੀਂ, ਇਹਨਾਂ ਕੋਲੇ ਨਾ ਇੱਕ ਗਿੱਦੜ ਪਰਚੀ ਜਿਹੀ ਹੁੰਦੀ ਸੀ ਕਿਸੇ ਤੋਂ ਲਿਖਾਈ ਵੀ।
ਅੱਛਾ ਜੀ।
ਊਂ ਹੀ ਵੀ ਫਲਾਨਾ ਸਿੰਘ ਦੀ ਆ, ਫਲਾਨਾ ਸਿੰਘ ਦੀ ਆ।
ਹਾਂ ਹਾਂ।
ਐਵੇਂ ਥੱਲੇ ਨਾਂ ਲਿਖ ਕੇ, ਜਿਵੇਂ ਕਈ MLA ਹੁੰਦੇ ਆ ਦੂਜੇ ਜਿਨ੍ਹਾਂ ਦੀ ਚੱਲਦੀ ਨਹੀਂ ਹੁੰਦੀ, ਉਹ ਬਣਾਉਂਦੇ ਹੁੰਦੇ ਆ।
ਆਹੋ। ਚੱਲਦੀ ਨੀ ਉਹਨਾਂ ਦੀ ਬਣਾਈ। ਹਾਂ।
ਕਿਉਂਕਿ ਮੇਰੇ ਨਾਲ ਹੋਈ ਸੀ।
ਹਾਂ।
ਕੇਰਾਂ ਜਗਦੇਵ ਤਲਵੰਡੀ ਆਇਆ ਠੂਰ, ਨਾਂ ਲੈਣਾ ਪੈ ਗਿਆ।
ਅੱਛਾ ਜੀ। ਹਾਂ।
ਮੈਂ ਪੀਓ ਸੀ, ਮੈਂ ਬਾਹਰੋਂ ਆਇਆ ਸੀ।
ਅੱਛਾ ਜੀ।
ਮੈਨੂੰ ਮੋਗੇ ਵਾਲੇ ਭਾਲਦੇ ਸੀ ਉਹਨਾਂ ਟਾਈਮਾਂ 'ਚ।
ਹਾਂ।
ਤੇ ਮੈਂ ਕਿਹਾ ਯਾਰ ਵੀ ਮੈਂ ਕਿਵੇਂ ਜਾਵਾਂ? ਉਹ ਕਹਿੰਦੇ ਆ ਜਾ ਕੇ, ਸਾਤੋਂ ਨਹੀਂ ਹੁੰਦੇ ਮੁੰਡੇ ਲੱਖੇ ਦੇ।
ਹਾਂ।
ਉਹ ਕਹਿੰਦੇ ਆ ਜਾ, ਅੱਜ ਤੈਨੂੰ ਮਿਲਾਉਂਦੇ ਆ ਸਾਹਿਬ ਨਾਲ।
ਹਾਂ।
ਉਹਨੇ ਭਾਈ 15-20 ਮਿੰਟ ਲਾ ਕੇ ਚਿੱਠੀ ਲਿਖੀ, ਇਹ ਮੇਰਾ ਬੰਦਾ ਆ,
ਹਾਂ। ਹਾਂ।
ਲੈ ਕੇ ਨਾ ਮਾਰੀ ਮੋਹਰ ਕਰਕੇ ਜਾਂ ਕਹਿੰਦਾ ਚੱਕ,
ਜਿੱਥੇ ਮਰਜ਼ੀ ਜਾ।
ਮੈਂ ਕਿਹਾ ਆਹ ਤਾਂ ਸਵਾਦ ਆ ਗਿਆ।
ਹਾਂ।
ਅਫਸਰ ਹੋਵੇ ਤੇਰੇ ਵਰਗਾ, MLA ਹੋਵੇ ਤੇਰੇ ਵਰਗਾ।
ਹਾਂ।
ਮੈਨੂੰ ਜਦੋਂ ਮੈਂ ਗੇਟ ਤੇ ਕਹਿੰਦਾ ਹੈਲੋ ਗੱਲ ਸੁਣ, ਮੈਂ ਕਿਹਾ ਹਾਂ।
ਹਾਂ।
ਆਪ ਨਾ ਜਾਈਂ, ਕਹਿੰਦਾ ਕਿਸੇ ਨੂੰ ਭੇਜੀ।
ਹਾਂ।
ਆਹ ਫੜ, ਮੈਂ ਕਿਹਾ ਚਿੱਠੀ, ਤੈਨੂੰ ਹੀ ਨਹੀਂ ਭਰੋਸਾ ਤੇਰੀ ਚਿੱਠੀ ਤੇ।
ਹਾਂ। ਹਾਂ।
ਵਧੀਆ ਆਵਾਜ਼ ਮਾਰ ਲਈ ਹੈ, ਕਟਾ ਤੇ ਸੀ। ਮੈਂ ਕਿਹਾ ਉਹ ਮੈਨੂੰ ਕਹਿੰਦਾ ਲੈ ਫੇਰ ਕੀ ਹੋ ਗਿਆ?
ਹਾਂ।
ਮੈਂ ਕਿਹਾ ਚੱਲਦੀ ਨਹੀਂ ਉਹਦੀ ਬਾਈ। ਉਹਨੇ ਦੇਖ ਲਾ ਆਵਾਜ਼ ਮਾਰ ਕੇ ਕਿਹਾ ਮੈਨੂੰ, ਉਵੇਂ ਉਹ ਚਿੱਠੀ ਲਈ ਫਿਰਦਾ ਸੀ।
ਹਾਂ। ਹੂੰ। ਹਾਂ।
ਅਸੀਂ ਜਾਂਦੇ ਹੋਏ ਖਰੜ ਪਾਰ ਕਰਕੇ ਬਨੂੜ ਨੂੰ ਸਿੱਧਾ ਹੀ, ਉਦੋਂ ਸੁੰਨੇ ਜਿਹੇ ਰੋਡ ਹੁੰਦੇ ਸੀ ਉਹਨਾਂ ਟਾਈਮਾਂ 'ਚ।
ਅੱਛਾ ਜੀ। ਹਾਂਜੀ।
ਤੇ ਇੱਕ ਥਾਣਾ ਪੈਂਦਾ ਸੀ ਰੋਡ ਤੇ, ਹੁਣ ਨਹੀਂ ਪਤਾ ਹੈਗਾ ਕਿ ਨਹੀਂ, ਮੈਂ ਕਦੇ ਟੱਪਿਆ ਹੀ ਨਹੀਂ ਉੱਧਰ ਨੂੰ।
ਹੂੰ। ਹਾਂਜੀ।
ਉਹਨੇ ਹੱਥ ਮਾਰਿਆ, ਉਹ ਅਫਸਰ ਸੀ ਵੱਡਾ।
ਹੂੰ। ਹੂੰ।
ਉਹ ਕਹਿੰਦਾ ਵੀ ਸਾਹਿਬ ਨੂੰ ਲੈ ਜਾਓ ਗਾਂਹ ਕਨੀ ਕਿਤੇ, ਬਨੂੜ ਕਨੀ ਕਿਤੇ।
ਅੱਛਾ ਜੀ।
ਉਹ ਕਹਿੰਦਾ ਵੀ ਨਹੀਂ, ਅਸੀਂ ਤਾਂ ਸੌਣਾ,
ਹੂੰ।
ਅਸੀਂ ਤਾਂ ਇੱਥੇ ਸੌਣਾ, ਸਾਨੂੰ ਤਾਂ ਨੀਂਦ ਆਉਂਦੀ ਹੈ।
ਹੂੰ।
ਉਹ ਕਹਿੰਦਾ ਗੱਡੀ ਥਾਣੇ 'ਚ ਵਾੜੋ।
ਹੂੰ।
ਕਿਉਂ ਜੀ ਅਗੇ? ਉਹ ਕਹਿੰਦਾ ਇੱਥੇ ਹੀ ਸੌਵੋ ਜੋ।
ਹੂੰ।
ਕਹਿੰਦਾ ਜੀ ਰੋਟੀ ਖਾਣੀ? ਕਹਿੰਦਾ ਰੋਟੀ ਵੀ ਮਿਲੂ।
ਹੂੰ।
ਕਹਿੰਦਾ ਇਹਨਾਂ ਨੂੰ ਇੱਥੇ ਸਮਾਓ, ਨੀਂਦ 'ਚ ਤੁਰੇ ਫਿਰਦੇ ਆ।
ਹੂੰ। ਹੂੰ।
ਗੱਡੀ ਥਾਣੇ ਵੜਾਤੀ।
ਹਾਂ।
ਸਾਨੂੰ ਕਮਰੇ 'ਚ ਕਹਿੰਦੇ ਇੱਥੇ ਪੈ ਜਾਓ।
ਹਾਂ।
ਪੈ ਗਏ ਅਸੀਂ, ਸਵੇਰੇ ਉੱਠੇ ਚਾਹ ਵੀ ਦੇਤੀ।
ਹਾਂ।
ਸੋਮਾ ਮੈਨੂੰ ਕਹਿੰਦਾ ਮਾਰਾਂ ਸੈਲਫ? ਮੈਂ ਕਿਹਾ ਹੁਣ ਭੂਆ ਦੇ ਘਰੇ ਥੋੜ੍ਹੀ ਆਏ, ਪੁੱਛ ਕੇ ਮਾਰ।
ਹਾਂ। ਮਾਰ। ਹਾਂ।
ਕਹਿੰਦਾ ਪੰਗਾ ਹੀ ਲੈ ਲਿਆ, ਨੀਂਦ ਕਹਿ ਕੇ, ਆਪਾਂ ਤਾਂ ਖਾਲੀ ਕਰਨੀ ਸੀ ਗੱਡੀ।
ਹਾਂ।
ਮੈਂ ਕਿਹਾ ਹੁਣ ਜੇ ਦੁਬਾਰਾ ਕਹਿੰਦੇ ਕੁੱਟ ਪੈਣੀ ਸੀ, ਤੂੰ ਵੀ ਮੈਂ ਕਿਹਾ ਮੰਨਿਆ ਨਹੀਂ, ਥੱਕਦੀ ਸੀ, ਬਿਠਾ ਲੈਂਦੇ ਉਹਨੂੰ।
ਹੂੰ। ਹਾਂ, ਸਹੀ ਗੱਲ।
ਤੇ ਅਸੀਂ ਆਖਿਆ ਸਾਹਿਬ ਜੀ ਹੁਣ ਨੀਂਦ ਪੂਰੀ ਹੋ ਗਈ, ਜਾਈਏ?
ਹੂੰ।
ਕਹਿੰਦਾ ਨਹੀਂ, ਉਹ ਸਾਹਿਬ ਹੀ ਛੱਡੂ ਆ ਕੇ, ਦਿੱਲੀ ਗਿਆ ਵਾ ਕੇ।
ਹੂੰ।
ਮੈਂ ਕਿਹਾ ਸਾਹਿਬ ਤਾਂ 3 ਦਿਨ ਨਾ ਆਵੇ, ਆਹ ਖਰਾਬ ਹੋ ਜੂ।
ਹਾਂ।
ਕਹਿੰਦਾ ਵਿੱਚ ਖਾਲਾ ਸਾਲੇ ਕਿੰਨੂ ਭਰੇ ਆ।
ਹਾਂ।
ਮੈਂ ਕਿਹਾ ਨਹੀਂ ਬਈ ਛੱਡੋ ਸਾਨੂੰ, ਸਾਨੂੰ ਬਈ ਮੈਂ ਤਾਂ ਤਰਲਾ ਕਰਦਾ।
ਹਾਂ।
10 ਵਜੇ ਛੱਡਿਆ।
ਹੂੰ।
ਗੱਡੀ ਖਾਲੀ ਕਰਕੇ ਉਧਰ ਅਸੀਂ ਕਰਾ ਜਿਹਾ ਭਰ ਲਿਆ, ਕਰਾ ਆਉਂਦਾ ਹੁੰਦਾ ਸੀ ਨਦੀ ਚੋਂ, ਦਰਿਆ ਚੋਂ।
ਅੱਛਾ ਜੀ।
ਕਰਾ ਭਰ ਲਿਆ ਜੀ।
ਹਾਂ।
ਕਰਾ ਭਰ ਕੇ ਆ ਗਏ, ਮੇਰੇ ਅੱਜ ਵੀ ਯਾਦ ਆ, ਰਾਜਪੁਰੇ।
ਅੱਛਾ ਜੀ।
ਜਦੋਂ ਅਸੀਂ ਰਾਜਪੁਰੇ ਆਏ ਨਾ,
ਹੂੰ।
ਹਾਂ, ਘੜਾ ਭਰ ਕੇ ਇੱਧਰ ਦੀ ਆਉਂਦੇ ਹੁੰਦੇ ਸੀ ਵਾਇਆ ਰਾਜਪੁਰਾ।
ਅੱਛਾ ਜੀ।
ਅਸੀਂ ਜਦੋਂ ਰਾਜਪੁਰੇ ਆਏ ਤੇ ਪੁਲਿਸ ਵਾਲੇ ਖੜੇ ਨਾਕਾ ਲਾਈ।
ਹਾਂ।
ਉਹਨਾਂ ਨੇ ਰੋਕ ਲਿਆ ਬਈ। ਉਹ ਕਹਿੰਦਾ ਪੇਪਰ ਲਿਆਓ।
ਅੱਛਾ ਜੀ। ਹਾਂ।
ਪੇਪਰ ਹੋਣ ਤਾਂ ਦੇਈਏ।
ਦਈਏ, ਹਾਂ।
ਬਈ ਦੇ ਮਿੰਨਤ ਲੈ ਤਰਲਾ, ਦੇ ਮਿੰਨਤ ਲੈ ਤਰਲਾ, ਗੱਲ ਨਾ ਬਣੇ। ਮੈਂ ਕਿਹਾ ਥੋੜਾ ਬਹੁਤ ਗਾਂਧੀ ਨੂੰ ਵੀ ਕਰ ਨੇੜੇ, ਫੇਰ ਹੀ ਬਣੂ।
ਹਾਂ। ਫੇਰ ਹੀ ਬਣੂ, ਸਹੀ ਗੱਲ ਹੈ।
ਉਹ ਗਿੱਦੜ ਪਰਚੀ ਸੀ, ਉਹਨਾਂ ਨੇ ਫੜ ਲਈ।
ਹਾਂ ਹਾਂ।
ਤੇ ਚਲੋ ਜੀ, ਸਾਡਾ 15-20 ਮਿੰਟ ਲੱਗੇ।
ਹਾਂ।
ਉਹਨਾਂ ਨੇ ਖਨੀ 200 ਲਿਆ, ਖਨੀ 300 ਲਿਆ। ਉਹ ਕਹਿੰਦੇ ਜਾਓ ਦਫਾ ਹੋ ਜਾਓ ਯਾਰ।
ਹਾਂ।
ਸਾਲੇ ਕਹਿੰਦੇ ਬਿਨਾਂ ਕਾਗਜ਼ਾਂ ਤੋਂ ਹੀ ਲਈ ਫਿਰਦੇ ਆ।
ਹਾਂ।
ਅਸੀਂ ਤੁਰੇ, ਮੈਨੂੰ ਕਹਿੰਦਾ ਆਪਣਾ, ਕਹਿੰਦਾ ਚਿੱਠੀ ਰਹਿ ਗਈ, ਜਾ ਲੈ ਕੇ ਆ।
ਹਾਂ।
ਮੈਂ ਕਿਹਾ ਮੈਂ ਨਹੀਂ ਜਾਣਾ। ਮੈਨੂੰ ਪਤਾ ਸੀ ਵੀ ਜਦੋਂ ਉਹਦਾ ਮਤਲਬ ਹੀ ਕੋਈ ਨਹੀਂ ਯਾਰ, ਕੁੱਟਣਗੇ।
ਹਾਂ। ਹਾਂ।
ਉਹ ਜਾ ਯਾਰ, ਕਹਿੰਦਾ ਚਿੱਠੀ ਹੈ, ਐ ਥੋੜਾ।
ਹਾਂ।
ਤੇ ਮੈਂ ਕਿਹਾ ਚਿੱਠੀ ਨੇ ਛੁਡਾਇਆ ਤਾਂ ਹੈ ਨਹੀਂ।
ਹਾਂ। ਹਾਂ।
ਉਹ ਜਦੋਂ ਗਿਆ, ਕਹਿੰਦਾ ਵੀ ਜਨਾਬ ਮੇਰੀ ਲੈਟਰ ਹੈ ਜੀ, ਚਿੱਠੀ ਤੁਹਾਡੇ ਕੋਲੇ।
ਹਾਂ।
ਇਹ ਤਿੰਨ ਚਾਰ ਮਾਰੇ ਥੱਪੜੇ ਪੱਟ ਕੇ।
ਹਾਂ।
ਸਾਲਾ ਕਹਿੰਦਾ ਚਿੱਠੀ ਦਾ, ਨਾਲੇ ਫੜਾਤੀ ਉਹਨੇ, ਨਾਲੇ ਕੁੱਟਿਆ।
ਹਾਂ।
ਮੈਂ ਦੇਖੀ ਜਾਂਦਾ ਸੀ ਸ਼ੀਸ਼ੇ 'ਚ ਦੀ।
ਹਾਂ, ਵੇਖ ਲਈ ਪਾਵਰ ਹੈ।
ਮੈਂ ਕਿਹਾ ਮੋਹਰਾਂ ਮੈਨੂੰ ਲੱਗਦਾ ਤਿੰਨ ਚਾਰ ਚਿੱਠੀ ਤੇ ਹੋਰ ਲਾ ਦਿੱਤੀਆਂ।
ਹਾਂ।
ਵਿੱਚ ਬਹਿ ਕੇ ਪਾੜਤੀ, ਧੂੰ ਤੋਂ ਕਟਾਈ ਦਿੱਤੇ, ਕਹਿੰਦਾ ਹਾਂ ਇਵੇਂ ਹੀ ਹੈ ਤਾਂ।
ਹਾਂ।
ਤੇ ਮੈਂ ਕਿਹਾ ਜੀ ਉਹਨਾਂ ਕੋਲ ਹੀ ਰਹਿਣ ਦੇ, ਤੂੰ ਜ਼ਰੂਰ ਥੱਪੜੇ ਖਾਣੇ ਸੀ।
ਹਾਂ। ਹਾਂ। ਹੂੰ।
ਕਹਿੰਦਾ ਯਾਰ ਪਤਾ ਹੀ ਨਹੀਂ ਸੀ।
ਸਹੀ ਗੱਲ ਹੈ।
ਅਸੀਂ ਬਿਨਾਂ ਕਾਗਜ਼ਾਂ ਤੋਂ ਗੱਡੀ ਲਈ ਫਿਰਦੇ ਰਹਿੰਦੇ ਸੀ।
ਅੱਛਾ ਜੀ।
ਉਦੋਂ ਚੱਲਦਾ ਸੀ ਟਰੱਕਾਂ ਵਾਲਿਆਂ ਨਾਲ ਫਰੈਂਕਲੀ ਹੁੰਦੇ ਸੀ ਪੁਲਿਸ ਵਾਲੇ ਵੀ।
ਹਾਂ।
ਤਕਰੀਬਨ ਹੀ, ਕਿਉਂਕਿ ਉਹ ਸੋਚਦੇ ਯਾਰ ਇਹ ਵੀ ਵਿਚਾਰੇ ਪਰਦੇਸੀ ਬੰਦੇ,
ਤਕਰੀਬਨ ਹੀ, ਆਹੋ। ਪਰਦੇਸੀ ਬੰਦੇ ਆ, ਇੱਧਰ ਉੱਧਰ ਤੁਰੇ ਫਿਰਦੇ।
ਯਾਰ ਕੋਈ ਗੱਲ ਨਹੀਂ।
ਹਾਂ।
ਜਿਵੇਂ ਹੁਣ ਅਸੀਂ ਬੱਸਾਂ ਚਲਾਉਂਦੇ ਸੀ, ਬੱਸਾਂ ਤੇ ਉਹਨਾਂ ਟਾਈਮਾਂ 'ਚ ਮੋਗੇ ਬੱਸ ਸਟੈਂਡ ਦੇ ਅੰਦਰ ਇੱਕ ਪੁਲਿਸ ਚੌਂਕੀ ਹੁੰਦੀ।
ਹਾਂ। ਅੱਛਾ ਜੀ।
ਪੁਰਾਣਾ ਹੁੰਦਾ ਸੀ ਬੱਸ ਸਟੈਂਡ।
ਅੱਛਾ ਜੀ।
ਤੇ ਜਿਹੜਾ ਪਰਲਾ ਕਾਊਂਟਰ ਹੈ ਜਿੱਥੋਂ ਹੁਣ ਕੋਟਕਪੂਰੇ ਨੂੰ ਬੱਸਾਂ ਚੱਲਦੀਆਂ, ਉਧਰ ਇਹਨਾਂ ਦੀ ਵਰਕਸ਼ਾਪ ਜੀ ਬਣੀ, ਉਹ ਖੂੰਜੇ ਤੇ ਚੌਂਕੀ ਹੁੰਦੀ ਸੀ।
ਹਾਂਜੀ। ਅੱਛਾ ਜੀ।
ਕੱਚਾ ਹੁੰਦਾ ਸੀ, DSP ਬਣ ਗਿਆ ਮੇਰੇ ਖਿਆਲ, ਇੱਕ ਜੋਰਾ ਹੁੰਦਾ ਸੀ, ਉਹ ਵੀ ਅਫਸਰ ਬਣ ਗਿਆ।
ਹਾਂ। ਅੱਛਾ ਜੀ।
ਤੇ ਉਹ ਦੋ ਤਿੰਨ ਹੁੰਦੇ ਸੀ ਚੌਂਕੀ 'ਚ।
ਅੱਛਾ ਜੀ।
ਤੇ ਅਸੀਂ ਬੱਸ ਉੱਥੇ ਹੀ ਲਾਉਣੀ ਜਾ ਕੇ ਆਪਦੀ, ਅਸੀਂ ਖੜਨਾ ਹੁੰਦਾ ਸੀ।
ਹਾਂ।
ਤੇ ਉਹ ਉਡੀਕਦੇ ਹੁੰਦੇ ਸੀ, ਉਹਨਾਂ ਨੇ ਕਹਿਣਾ ਆਉਣ ਵਾਲੇ ਤਾਰੀ ਹੁਣੀ।
ਹੈ। ਹੂੰ।
ਤੇ ਅਸੀਂ ਲੱਸੀ ਲੈ ਕੇ ਜਾਂਦੇ ਹੁੰਦੇ ਸੀ।
ਅੱਛਾ, ਉਹਨਾਂ ਵਾਸਤੇ।
ਹਾਂ, ਉਹਨਾਂ ਨੇ ਕਹਿਣਾ ਆ ਜਾਓ ਵੀ, ਚੜਿਓ, ਪੰਜ ਮਿੰਟ ਮਾਰੋ ਕਰਾਂ, ਰੋਟੀਆਂ ਖਾਈਏ।
ਹਾਂ। ਹਾਂ। ਹਾਂ।
ਸਾਨੂੰ ਲੈ ਉਡੀਕੀ ਜਾਂਦੇ ਸੀ, ਸਾਰੇ ਇਕੱਠਿਆਂ ਨੇ ਬਹਿ ਕੇ ਰੋਟੀ ਖਾਣੀ।
ਅੱਛਾ।
ਕਿਉਂਕਿ ਹੁਣ ਵੀ ਹੈਗੇ ਆ, ਇਹੋ ਜਿਹੀ ਗੱਲ ਨਹੀਂ ਬੰਦੇ, ਹੁਣ ਵੀ ਮਿੱਤਰ ਹੈਗੇ ਆ।
ਹਾਂ, ਹੁਣ ਵੀ ਹੈ। ਹਾਂਜੀ।
ਸਾਰੀਆਂ ਪੰਜੇ ਉਂਗਲਾਂ ਤਾਂ ਬਰਾਬਰ ਨਹੀਂ ਹੁੰਦੀਆਂ ਯਾਰ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ?
ਹੂੰ।
ਹੁਣ ਆਪਣੇ SHO ਆ, ਬਹੁਤ ਵਧੀਆ ਬੰਦਾ ਯਾਰ।
ਹਾਂ।
ਸਾਨੂੰ ਪਤਾ ਨਹੀਂ ਸੀ SHO ਮਿੰਤ ਗੱਬਰ ਨੂੰ।
ਅੱਛਾ ਜੀ।
ਅਸੀਂ ਵੀਡੀਓ 'ਚ ਪਾਈ ਸੀ, ਉਹਦੇ ਸੰਬੰਧ 'ਚ ਜੈਦ ਪਏ ਅਸੀਂ।
ਅੱਛਾ।
ਮੈਂ ਕਿਹਾ ਯਾਰ ਤੂੰ ਕੀ ਲੈਣਾ? ਮੈਂ ਕਿਹਾ SHO ਨਾਲ ਗੱਲ ਕਰਾਏਂਗਾ। ਮੈਂ SHO ਮੈਂ ਹੀ ਆ।
ਹਾਂ।
ਗੱਬਰ ਮੇਰੇ 'ਚ ਦੋ ਵਾਰੀ ਵੱਜਿਆ ਆ ਕੇ, ਮੈਨੂੰ ਕਹਿੰਦਾ SHO ਹੀ ਆ। ਉਹ ਕੋਟ ਪਾਇਆ ਸੀ, ਉੱਤੋਂ ਦੀ ਸਟਾਰ ਨਹੀਂ ਦੀਂਹਦੇ ਸੀ।
ਅੱਛਾ ਜੀ।
ਮੈਂ ਕਿਹਾ ਨਹੀਂ ਬੰਦਾ ਨਰਮ ਆ, ਕਹਿੰਦਾ ਕੁਛ ਨਹੀਂ ਕੋਈ ਨਾ।
ਹੂੰ।
ਫਿਰ ਅਸੀਂ ਉਹਨੂੰ ਕਿਹਾ, ਸੌਰੀ ਯਾਰ, ਸਾਨੂੰ ਪਤਾ ਨਹੀਂ ਸੀ ਵੀ SHO, ਸਾਡਾ ਫਰਜ਼ ਹੈ ਸਤਿਕਾਰ ਕਰਨਾ ਤੁਹਾਡਾ। ਜੋ ਤੁਸੀਂ ਸਹੀ ਬੋਲਦੇ ਹੋ, ਸਾਡਾ ਵੀ ਫਰਜ਼ ਹੈ ਨਾ।
ਬਿਲਕੁਲ।
ਮੈਂ ਤਾਂ ਕਿਹਾ ਸੀ ਕਿ ਤੂੰ ਡੰਡੂ 'ਚ ਬੜਾ ਰੋਹਬ ਮਾਰਦਾ, ਤਾਂ ਗਲ ਪੈ ਗਿਆ ਜੀ।
ਹਾਂ।
ਤੇ ਕਿਉਂਕਿ ਹੁਣ ਵੀ ਬਹੁਤ ਬੰਦੇ ਹੈਗੇ ਆ, ਮਾੜੇ ਵੀ ਪੁੱਜ ਕੇ ਆ, ਚੰਗੇ ਵੀ ਪੁੱਜ ਕੇ।
ਹਾਂ। ਸਹੀ ਗੱਲ ਹੈ ਜੀ, ਦੋਨੋਂ ਕਿਸਮਾਂ ਹੈਗੀਆਂ।
ਇਹੀ ਉਸ ਸਮਿਆਂ ਦੇ ਵਿੱਚ ਸੀ। ਉਹ ਸਮਿਆਂ ਦਾ ਇੰਨਾ ਮਾੜਾ ਸਮਾਂ ਹੁੰਦਾ ਸੀ। ਮੈਂ ਤੇ ਮੇਰੀ ਮਾਸੀ ਦਾ ਮੁੰਡਾ ਸੀ, ਗੋਇੰਦਵਾਲ ਚਲੇ ਗਏ।
ਅੱਛਾ ਜੀ।
ਤੂੰ ਯਕੀਨ ਮੰਨ, ਸਾਰੀ ਰਾਤ ਸਾਨੂੰ ਪੇਟੀਆਂ ਥੱਲੇ ਪਾ ਕੇ ਕਢਾਈ ਮੇਰੀ ਮਾਸੀ ਨੇ।
ਅੱਛਾ ਜੀ।
ਸਵਰਨ ਸਿੰਘ ਘੋਟਣਾ ਹੁੰਦਾ ਸੀ ਉੱਥੇ ਥਾਣੇ ਦਾ।
ਹੈਂ?
ਉਹ ਰਾਤ ਨੂੰ ਜੇ ਉਹਨੂੰ ਪਤਾ ਲੱਗ ਗਿਆ ਕਿਸੇ ਦੇ ਰਿਸ਼ਤੇਦਾਰ ਆਇਆ, ਚੱਕ ਕੇ ਲੈ ਜਾਂਦਾ।
ਅੱਛਾ, ਬਿਨਾਂ ਗੱਲ ਤੋਂ ਹੀ?
ਮਾਰ ਦਿੰਦਾ ਸੀ।
ਹੈਂ?
ਹਾਂ।
ਇੰਨਾ ਭੈੜਾ ਸੀ?
ਫੁੱਲ।
ਹੈਂ?
ਯਾਰ, ਸਾਡੇ ਪਿੰਡ ਦੇ ਦਾਣਾ ਮੰਡੀ 'ਚ ਲੱਗੇ ਵੇ ਯਾਰ।
ਅੱਛਾ।
ਰਾਏਕੋਟ। ਅਸੀਂ ਉਹਨਾਂ ਕੋਲੇ ਜਾ ਵੜੇ ਯਾਰ, ਉਹ ਕਹਿੰਦਾ, ਤੁਸੀਂ ਕਿੱਧਰ ਫਿਰਦੇ ਆ?
ਹਾਂ।
ਮੈਂ ਕਿਹਾ ਮਾਸੀ ਕੋਲੇ। ਕਹਿੰਦਾ ਕੋਈ ਟਾਈਮ ਆ ਮਾਸੀ ਕੋਲੇ ਆਉਣ ਦਾ, ਮਰੀ ਜਾਂਦੇ ਨੇ।
ਹਾਂ।
ਕਹਿੰਦਾ ਤੇ ਬੰਦਾ ਮਾੜਾ ਯਾਰ, ਤੁਸੀਂ ਨਿਕਲੋ ਇੱਥੋਂ।
ਹਾਂ।
ਅਸੀਂ ਬਾਈ ਉਵੇਂ ਹੀ ਭੈਣੀਂ ਉੱਠ ਗਏ ਨਾਨਕੀਆਂ ਆਪਦੇ।
ਅੱਛਾ ਜੀ।
ਤੇ ਉੱਥੇ ਵੀ ਲੋਕ ਡਰੇ ਵੇ ਯਾਰ।
ਹੈਂ?
ਹੁਣ ਸਾਡੀਆਂ ਮਾਮੀਆਂ ਕਹਿਣ, ਤੁਸੀਂ ਕਾਹਤੋਂ ਆ ਗਏ?
ਹਾਂ।
ਉਹਨਾਂ ਨੇ ਦਰਵਾਜ਼ਾ ਖੜਕਾਉਣਾ ਹੈ, ਟਕ ਟਕ ਟਕ।
ਹਾਂ।
ਜੇ ਤੁਸੀਂ ਦਰਵਾਜ਼ਾ ਖੋਲ੍ਹਤਾ, ਬਸ ਚੱਲ।
ਲੈ ਜਾਣਾ ਫੜ ਕੇ।
ਉਹਨਾਂ ਕਹਿਣਾ ਤੁਹਾਡੇ ਖਾੜਕੂ ਆਉਂਦੇ ਆ, ਐਂ ਦਰਵਾਜ਼ਾ ਖੜਕਾਉਂਦੇ ਆ, ਕੋਲਡ ਵਰਲਡ ਆ, ਤੁਸੀਂ ਗੇਟ ਖੋਲ੍ਹ ਦਿੰਦੇ ਆ।
ਹਾਂ।
ਲੈ।
ਆਹੀ ਗੱਲ ਤੋਂ ਲੈ ਜਾਂਦੇ।
ਉਦੋਂ ਹੀ ਪਤਾ ਲੱਗਦਾ ਸੀ, ਠਾਹ ਦੀ ਆਵਾਜ਼ ਆਉਂਦੀ ਥੋੜ੍ਹੀ ਦੂਰ ਜਾ ਕੇ।
ਹੈਂ?
ਪਤਾ ਲੱਗਦਾ ਕਰਤਾ ਕੰਮ।
ਬੜਾ ਮਾੜਾ ਟਾਈਮ।
ਬੜਾ ਮਾੜਾ ਟਾਈਮ, ਬੜੀ ਨਜਾਇਜ਼ ਹੋਈ ਲੋਕਾਂ ਨਾਲ। ਦੇਖੋ, ਜਿਹੜੇ ਸਹੀ ਖਾੜਕੂ ਉਹਨਾਂ ਨੇੜੇ ਤਾਂ ਕੋਈ ਲੱਗਦਾ ਨਹੀਂ ਸੀ।
ਲੱਗਦਾ ਨਹੀਂ ਸੀ, ਸਹੀ ਗੱਲ ਹੈ।
ਜਿਹੜੇ ਭਗਤ ਲੋਕ ਉਹ ਮਾਰੇ ਗਏ।
ਮਾਰੇ ਗਏ।
ਜਿਹੜੇ ਸ਼ਰੀਫ ਲੋਕ ਉਹ ਮਾਰੇ ਗਏ।
ਮਾਰੇ ਗਏ, ਸਹੀ ਗੱਲ ਹੈ, ਬਹੁਤ ਨਜਾਇਜ਼ ਮਾਰੇ ਗਏ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅਤਿਆਚਾਰ ਵਧਿਆ ਸੀ। ਉਂਗਲਾਂ ਫੇਹ ਦੇਣੀਆਂ, ਬੜਾ ਯਾਰ, ਜੇ ਮਤਲਬ ਗੱਲ ਕਰੀਏ ਕਰ ਹੀ ਨਹੀਂ ਸਕਦੇ। ਕਈ ਮਾਤਾਵਾਂ ਦੀ ਵੀਡੀਓ ਆਉਂਦੀ ਹੈ, ਬਹੁਤ ਟੰਗਾਂ 'ਚ ਮਿਰਚਾਂ,
ਹਾਂ।
ਬੜੇ ਤਸੀਹੇ।
ਇਹ ਤਾਂ ਬਹੁਤ ਜ਼ਾਲਮ ਯੁੱਗ ਸੀਗਾ ਇੱਕ ਤਰ੍ਹਾਂ ਦਾ ਨਾ।
ਸੱਤ ਜਰਮ, ਸੱਤ ਜਰਮ ਭਰਨਗੇ ਬਾਈ, ਸੱਤ ਜਰਮ। ਜਿਹਨੇ ਕਰਿਆ ਜੁਰਮ।
ਬਿਲਕੁਲ ਜੀ, ਜਿਹੜਾ ਨਜਾਇਜ਼ ਹੈ।
ਭਰਨਾ ਪੈਣਾ।
ਹਾਂ, ਬਿਲਕੁਲ, ਬਿਲਕੁਲ।
ਮਾਸਟਰ ਜੀ, 5 ਵਜੇ ਸ਼ਾਂਤ ਹੋ ਜਾਂਦਾ ਸੀ ਸਾਰਾ ਕੁਝ।
ਅੱਛਾ, ਸ਼ਾਮ ਨੂੰ 5 ਵਜੇ।
5 ਵਜੇ ਐ ਮੇਰੇ ਅੱਜ ਵੀ ਯਾਦ ਆ, ਸਭ ਸਨਾਟਾ।
ਹਾਂ। ਹੈਂ?
ਕੁੱਤਾ ਵੀ ਨਹੀਂ ਕਿਸੇ ਦਾ ਭੌਂਕਦਾ ਸੀ ਯਾਰ।
ਅੱਛਾ।
ਜੇ ਰੱਖਿਆ ਗਾਂਹ ਵਾਲੇ ਅੰਦਰ ਤਾੜਦਾ ਸੀ ਅਗਲਾ।
ਹਾਂ।
ਅਗਲਾ ਕਹਿੰਦਾ ਇਹਦੀ ਆਵਾਜ਼ ਵੀ ਨਾ ਸੁਣ ਜੇ ਬਾਹਰ।
ਹਾਂ।
ਤੇ ਬੰਦੇ ਸਾਰੇ ਰਾਤ ਨੂੰ, ਸਾਰੀ ਰਾਤ 5 ਵਜੇ ਤੋਂ ਬਾਅਦ ਜਦੋਂ ਚਿਰ ਦਿਨ ਨਹੀਂ ਚੜ੍ਹਦਾ, ਓਨਾ ਚਿਰ ਡਰ ਹੀ ਰਹਿੰਦਾ ਵੀ ਕਿਹੜਾ ਜੀ ਗਾਇਬ ਹੋਣਾ ਘਰ ਦਾ, ਪਤਾ ਹੀ ਨਹੀਂ।
ਹਾਂ। ਹੈਂ?
ਪਤਾ ਹੀ ਨਹੀਂ ਯਾਰ ਕਿਹਨੇ ਲੈ ਜਾਣਾ ਕਿ ਚੱਕ ਕੇ ਯਾਰ।
ਅੱਛਾ ਜੀ।
ਆ ਪਿੱਛੇ ਜਿਹੇ ਇੱਕ ਕਹਾਣੀ ਆਈ ਸੀ ਮੋਗੇ ਦੀ ਕੋਈ, ਪੁਰਾਣੇ ਟਾਈਮਾਂ ਦੀ ਪਾਈ ਉਹਨੇ, ਵੀ ਉਹ ਆਪ ਹੀ ਦਾੜ੍ਹੀਆਂ ਵਾਲੇ ਪੁਲਿਸ ਵਾਲੇ ਸੀਗੇ।
ਹਾਂ। ਅੱਛਾ ਜੀ।
ਚੋਲੇ ਪਾ ਕੇ ਅਗਲੇ ਦੇ ਘਰੇ ਪ੍ਰਸ਼ਾਦਾ ਛਕ ਕੇ ਸਵੇਰੇ ਅਗਲੇ ਨੂੰ ਚੱਕ ਲਿਆਉਂਦੇ ਸੀ।
ਹੈਂ?
ਵੀ ਰਾਤ ਤੁਹਾਡੇ ਖਾੜਕੂ ਆਏ ਸੀ।
ਲੈ।
ਕਿੱਧਰ ਨੂੰ ਜਾਂਦਾ ਸ਼ਰੀਫ ਬੰਦਾ ਯਾਰ?
ਬਹੁਤ ਔਖਾ ਟਾਈਮ ਸੀਗਾ।
ਬਹੁਤ ਬਹੁਤ, ਜਿੰਨਾ ਕਹਦੇ ਜੀ ਤੇ ਹੋਈਆਂ ਅੱਜ ਤੱਕ ਉਜੜੇ ਬੈਠੇ।
ਤਾਂ ਹੀ ਤਾਂ ਉਹਨੂੰ ਕਾਲਾ ਦੌਰ ਕਹਿੰਦੇ ਆ ਹਨਾ ਜੀ।
ਅੱਜ ਤੱਕ ਜਿੰਨਾ ਤੇ ਹੋਈਆਂ ਨਾ, ਅੱਜ ਤੱਕ ਉਹ ਪਰਿਵਾਰ ਉਜੜੇ ਬੈਠੇ ਆ।
ਸਹੀ ਗੱਲ ਹੈ ਜੀ, ਉਹ ਜ਼ਖਮ ਭਰੇ ਨਹੀਂ ਗਏ ਹਨਾ।
ਕਈ ਕਹਿ ਦਿੰਦੇ ਆ ਕਿ ਜੇ ਕੋਈ ਮਾੜੀ ਮੋਟੀ ਤਰੱਕੀ ਕਰਦਾ, ਇਹਦੇ ਕੋਲੇ ਪੈਸਾ ਸਿੰਘਾਂ ਵਾਲਾ ਹੋਊ। ਕਿਹੜੇ ਪੈਸੇ ਯਾਰ ਉਹਨਾਂ ਕੋਲੇ? ਉਹਨਾਂ ਦੇ ਲੋਕਾਂ ਨੂੰ ਜਾਨਾਂ ਬਚਾਉਣ ਦੀ ਬਣੀ ਸੀ ਉਦੋਂ ਯਾਰ।
ਅੱਛਾ ਜੀ।
ਠੀਕ ਹੈ, ਮੇਰੇ ਅੱਜ ਵੀ ਯਾਦ ਆ, ਸਾਡਾ ਬਾਪੂ ਸਾਨੂੰ ਬੁੱਧ ਸਿੰਘ ਵਾਲੇ ਛੱਡ ਗਿਆ।
ਅੱਛਾ।
ਬੁੱਧ ਸਿੰਘ ਵਾਲੇ ਛੱਡ ਗਿਆ ਤੇ ਸਾਡੇ ਰਿਸ਼ਤੇਦਾਰ ਹੁੰਦੇ ਸੀ, ਦੋਨਾਂ ਦੀਆਂ ਲੱਤਾਂ ਟੁੱਟੀਆਂ, ਐਕਸੀਡੈਂਟ ਹੋ ਗਿਆ ਜੀ।
ਅੱਛਾ ਜੀ।
ਕਹਿੰਦੇ ਵੀ ਕਣਕ ਵਢਾਓ, ਮੈਂ ਤੇ ਮੇਰੇ ਤਾਏ ਦਾ ਮੁੰਡਾ।
ਅੱਛਾ ਜੀ।
ਛੋਟੇ ਛੋਟੇ ਹੁੰਦੇ ਸੀ।
ਅੱਛਾ ਜੀ।
ਤੇ ਖੇਤ 'ਚ ਘਰ ਉਹਨਾਂ ਦਾ, ਲੋਪੋ ਵਾਲੇ ਵੱਜਦੇ, ਬੁੱਧ ਸਿੰਘ ਵਾਲੇ ਬਹੁਤ ਮਸ਼ਹੂਰ ਸੀ।
ਅੱਛਾ ਜੀ।
ਜਾਂਟੇ ਦੇ ਭਰਾ ਨੂੰ ਵੀ ਰਿਸ਼ਤਾ ਕਰਾਇਆ ਸੀ ਉਹਨਾਂ ਨੇ।
ਅੱਛਾ ਜੀ।
ਤੇ ਇਹਨਾਂ ਨਾਲ ਵੀ ਬਹੁਤ ਲਿਹਾਜ਼ ਸੀ ਉਹਨਾਂ ਦੀ।
ਠੀਕ ਹੈ ਜੀ।
ਮਤਲਬ ਅਸੀਂ ਪੱਠੇ ਵੱਢੀ ਜਾਂਦੇ ਹਾਂ, ਮੈਂ, ਬੁੜਾ ਤੇ ਹੋਰ, ਉਧਰੋਂ ਪੁਲਿਸ ਆ ਗਈ।
ਅੱਛਾ।
ਭਰੀ ਗੱਡੀ ਆਈ ਬਾਬਾ।
ਹਾਂ।
ਮੈਂ ਬੁੜੇ ਨੂੰ, ਬੁੜਿਆ, ਮੈਂ ਕਿਹਾ ਪੁਲਿਸ ਆ ਗਈ। ਬੁੜਾ ਡੋਡੇ ਬਾਹਲੇ ਖਾਂਦਾ।
ਹਾਂ।
ਆਂਹਦਾ ਤੈਨੂੰ ਖਾਂਦੀ ਆ, ਤੂੰ ਪੱਠੇ ਵੱਢ।
ਹਾਂ।
ਮੈਂ ਕਿਹਾ ਬੁੜਾ, ਉਧਰੋਂ ਬੁੜੀ ਭੱਜ ਗਈ ਉਹਨਾਂ ਦੀ ਓਏ। ਉਹਨਾਂ ਦੀ ਬੁੜੀ ਆਈ ਬੱਠਲ ਸੱਟ ਕੇ ਗੋਹੇ ਦਾ ਵਿਚਾਰੀ, ਭੱਜ ਗਈ।
ਭੱਜ ਗਈ, ਅੱਛਾ।
ਮੈਂ ਕਿਹਾ ਉਹਨਾਂ ਦੀ ਬੁੜੀ ਭੱਜ ਗਈ ਓਏ।
ਹਾਂ।
ਭੈਣ ਚੋਦਾ ਕਿਹੇ ਨਾ ਭੱਜ ਗਈ?
ਹਾਂ।
ਆਪਦੇ ਘਰੇ ਗਈ ਆ, ਗੱਲ ਕੰਮ ਦਾਰੂ ਕੱਢਦੇ ਹੋਣਗੇ।
ਹਾਂ।
ਉਹਨਾਂ ਨੂੰ CID ਵੀ ਕਿਸੇ ਟਾਊਟ ਨੇ ਦਾਰੂ ਦੀ ਦਿੱਤੀ ਸੀ।
ਅੱਛਾ।
ਅੰਦਰ ਬੈਠੇ ਸਿੰਘ ਬਈ ਉਹਨਾਂ ਦੇ।
ਅੱਛਾ ਜੀ।
ਉਹਨਾਂ ਟਾਈਮਾਂ 'ਚ।
ਅੱਛਾ।
ਫੌਜੀ ਸੰਗਤਪੁਰੇ ਵਾਲਾ, ਸਾਨੂੰ ਐਂ ਸੁਣਿਆ।
ਹੈਂ?
ਉਹ ਕਹਿੰਦਾ ਫੌਜੀ ਆ ਸੰਗਤਪੁਰੇ ਵਾਲਾ।
ਹਾਂ।
ਇੱਥੇ ਹੀ ਖੜ੍ਹ ਜਾਓ।
ਹਾਂ।
ਸਾਰੇ ਦਰਗੇ ਝੋਨੇ 'ਚ ਬਈ।
ਹੈ, ਪੁਲਿਸ ਵਾਲੇ?
ਹਾਂ, ਦਗੜ ਦਗੜ ਪਈ ਹੋਵੇ, ਠਾ ਠਾ।
ਹੈ, ਹੈ।
ਆਪਾਂ ਤਾਂ ਕਿਤੇ ਗੋਲੀ ਚੱਲਦੀ ਦੇਖੀ ਨਹੀਂ ਸੀ।
ਹਾਂ।
ਸਾਨੂੰ ਤਾਂ ਐਂ ਲੱਗੇ ਸਾਡੇ ਲੱਤਾਂ 'ਚ ਵੱਜਦੀਆਂ।
ਹਾਂ।
ਅਸੀਂ ਬਰਸੀਨ 'ਚ ਲਿਟ ਗਏ।
ਹਾਂ।
ਮੈਂ ਤਾਂ ਭਾਵਾ ਗੋਲੀ ਚੱਲਦੀ 'ਚ ਪੱਲੀ ਲੈ ਕੇ ਭੱਜ ਲਿਆ।
ਹਾਂ।
ਘਰ ਨੂੰ। ਖੇਤ 'ਚ ਹੀ ਘਰ ਸੀ।
ਹਾਂ।
ਬੁੜੀਆਂ ਕੋਠੇ ਤੇ ਖੜੀਆਂ, "ਵੇ ਪੱਲੀ ਲਾਹ ਦੇ, ਵੇ ਪੱਲੀ ਲਾਹ ਦੇ।"
ਹਾਂ।
ਵੀ ਉਹਨਾਂ ਨੂੰ ਐਂ ਨਾ ਲੱਗੇ ਉਹਨਾਂ ਦਾ, ਉਹਨਾਂ ਨੂੰ ਐਂ ਨਾ ਲੱਗੇ ਪੁਲਿਸ ਵਾਲਾ।
ਪੁਲਿਸ ਵਾਲਾ।
ਦੋਨੇ ਨੇ ਇੱਧਰ ਨੂੰ ਸਿੱਧੀਆਂ ਕਰ ਦੇਣ।
ਹਾਂ।
ਬਈ ਮੈਂ ਤਾਂ ਲਈ ਦਾ ਦੇਈ ਦਾ ਘਰੇ ਵੜ ਗਿਆ।
ਹਾਂ।
ਮੈਂ ਤਾਂ ਆਪ ਕੋਠੇ ਤੇ ਖੜ੍ਹ ਕੇ ਦੇਖਿਆ, ਲਿਟੀ ਜਾਣ ਬੁੜਾ ਤੇ ਉਹ।
ਹਾਂ।
ਸਾਡੇ ਵਾਲਾ ਤਾਂ ਘੁੰਮੀ ਜਾਵੇ ਉੱਥੇ ਹੀ, ਮੇਰੇ ਤਾਏ ਦਾ ਮੁੰਡਾ।
ਹਾਂ।
ਤੇ ਬਈ ਅੱਧਾ ਪੌਣਾ ਘੰਟਾ ਕੰਮ ਚੱਲਿਆ ਬਈ।
ਹਾਂ।
ਕੰਮ ਚੱਲਿਆ ਬਾਈ ਯਾਰ, ਉੱਥੇ ਨਿਸ਼ਾ ਕਰਾਤੀ ਬਈ।
ਅੱਛਾ।
ਮੁੜ ਕੇ ਪੁਲਿਸ ਵਾਲੇ ਉਧਰ ਦੀ ਪਤਾ ਨਹੀਂ ਕਿੱਧਰ ਦੀ ਹੋ ਕੇ ਮੱਥਾ ਟੇਕਣ, ਕੋਈ ਜਗ੍ਹਾ ਸੀ ਉੱਥੇ।
ਅੱਛਾ ਜੀ।
ਉਹ ਮੂਹਰੇ ਬੈਠੇ ਜਗ੍ਹਾ ਤੇ।
ਅੱਛਾ ਜੀ।
ਫੇਰ ਚੱਲ ਪਿਆ।
ਅੱਛਾ।
ਉਹ ਕਹਿੰਦੇ ਅੱਜ ਨਹੀਂ ਮੇਰੇ ਸਾਲੇ ਪਿੱਛਾ ਛੱਡਦੇ।
ਹਾਂ।
ਬਾਬਾ ਫਿਰ ਪੁਲਿਸ ਆਈ, ਫਿਰ ਅੱਜ ਤੱਕ ਪਰਿਵਾਰ ਨਹੀਂ ਲੱਭਿਆ।
ਹੈਂ?
ਗਾਇਬ ਹੀ ਕਰਤਾ ਬਸ। ਹਾਂ,
ਹੁਣ ਉਹ ਖਬਰਾਂ ਕਿਹੜੀ ਮਜਬੂਰੀ ਨੂੰ ਬਿਠਾਈ ਬੈਠੇ ਸੀ ਵਿਚਾਰੇ।
ਸਹੀ ਗੱਲ ਹੈ।
ਹੁਣ ਯਾਰ ਜਿਹੜਾ ਹਥਿਆਰ ਲੈ ਕੇ ਆ ਗਿਆ, ਕੀ ਉਹਨੂੰ ਕੋਈ ਮਨਾ ਕਰ ਦੂਗਾ?
ਮਨਾ ਕਰ ਦੂਗਾ, ਸਹੀ ਗੱਲ।
ਜਦੋਂ ਅੰਦਰ ਹੀ ਵੜ ਗਿਆ, ਅਗਲਾ ਕਹਿੰਦਾ ਠੋਕ ਦਿਆਂਗੇ।
ਆ ਬੰਦਾ ਉੱਧਰ ਵੀ ਪਲਦਾ ਸੀ, ਉੱਧਰ ਵੀ ਪਲਦਾ ਸੀ, ਹਨਾ।
ਠੀਕ ਹੈ ਯਾਰ, ਭਲਾ ਪੁਲਿਸ ਵਾਲਾ ਹੀ ਹੋਵੇ, ਲੈ ਸਿਵਲ ਚ ਆ ਕੇ ਯਾਰ ਅਸਲਾ ਲੈ ਕੇ ਆ ਗਿਆ, ਰੋਟੀ ਖਵਾਉਣੀ ਪੈਣੀ ਯਾਰ।
ਹਾਂ। ਹਾਂ, ਖਵਾਉਣੀ ਪੈਣੀ ਹੈ, ਸਹੀ ਗੱਲ।
ਅਗਲਾ ਕਹਿੰਦਾ ਜਵਾਕ ਦੇ ਮਰੂ, ਧੀ ਪੁੱਤ ਦੇ ਮਰੂ ਯਾਰ, ਖਵਾ ਦਿਓ ਯਾਰ।
ਕੁਛ ਵੀ, ਹਾਂ, ਸਹੀ ਗੱਲ, ਸਹੀ ਗੱਲ ਹੈ।
ਠੀਕ ਹੈ, ਆਏ ਫਸਦੇ ਸੀ ਲੋਕ,
ਫਸਦੇ ਸੀ, ਸਹੀ ਗੱਲ ਹੈ ਜੀ।
ਹੋਰ ਨਹੀਂ ਆਏ ਨਹੀਂ ਸੀਗਾ ਵੀ ਮੰਨ ਲਾ ਵੀ ਕੋਈ ਉੱਤੋਂ ਸੁਪਨਾ ਤਾਂ ਆਉਂਦਾ ਨਹੀਂ ਉਹਨਾਂ ਨੂੰ ਵੀ ਫਲਾਨਿਆਂ ਦੇ ਘਰੇ ਰੋਟੀ ਖਾ ਗਿਆ, ਕਿਉਂਕਿ ਆਪ ਦਾ ਨਾਲ ਹੀ ਹੁੰਦਾ ਸੀ।
ਹਾਂ। ਹਾਂ, ਆਪਦਾ ਨਾਲ ਹੀ ਹੁੰਦਾ ਸੀ, ਸਹੀ ਗੱਲ।
ਠੀਕ ਹੈ, ਤੜਕੇ ਨੂੰ ਆ ਕੇ ਆਹ ਕੰਮ ਕਰ ਲੈਂਦੇ ਸੀ, ਵਿੱਚੇ ਮੁਖਬਰ ਛੱਡੇ ਸੀ, ਵਿੱਚੇ ਸਾਰਾ ਕੁਛ ਸੀ, ਸਭ ਕਹਿਣ ਮਿੱਥ ਕੇ ਚੱਲਦਾ ਸੀ।
ਹਾਂ। ਹਾਂ। ਹਾਂ, ਸਹੀ ਗੱਲ ਹੈ ਜੀ।
ਠੀਕ ਹੈ, ਫੇਰ ਜਾਂਟੇ ਉਹਨਾਂ ਨੇ ਲਾਈ ਸੀ ਮੂੰਗਫਲੀ ਦੀ ਰੇਹੜੀ ਇੱਥੇ ਬਾਘੇ ਪੁਰਾਣੇ, ਜਦੋਂ ਮਿੱਤ ਸਿੰਘ ਨੂੰ ਮਾਰਿਆ,
ਹਾਂ। ਅੱਛਾ ਜੀ। ਗੁਰਜੰਟ ਸਿੰਘ ਬੋਧ ਸਿੰਘ ਵਾਲੇ ਨੇ। ਹੈਂ।
ਉਹਦਾ ਗਨਮੈਨ ਲੈ ਗਿਆ ਸੀ ਮੂੰਗਫਲੀਆਂ ਚੱਕ ਕੇ।
ਅੱਛਾ ਜੀ।
ਉਹ ਕਹਿੰਦਾ ਪੈਸੇ, ਉਹ ਕਹਿੰਦਾ ਸਾਲਾ ਪੈਸਿਆਂ ਦਾ ਭਾਲਦਾ ਪੈਸੇ, ਉਹ ਕਹਿੰਦਾ ਪੈਸੇ ਦੇ।
ਹਾਂ। ਹਾਂ। ਹਾਂ।
ਉਹ ਕਹਿੰਦਾ ਤੈਨੂੰ ਪਤਾ ਤੇਰੀ ਮੌਤ ਵਾਜਾਂ ਮਾਰਦੀ ਤੇਰੀ, ਆਇਆ ਜਾਉਂ ਤੁਰਨ ਲੱਗਣ ਦੋ ਮਾਰੇ ਲਫੇੜੇ ਖਿੱਚ ਕੇ।
ਹਾਂ।
ਉਹਦਾ ਮਕਸਦ ਸੀ ਵੀ ਉਹ SHO ਨੂੰ ਲਿਆਵੇ ਬਾਹਰ।
ਹਾਂ। ਹਾਂ। ਬਾਹਰ ਲਿਆਵੇ, ਆਹੋ।
ਠੀਕ ਹੈ, ਉਹ ਕਹਿੰਦਾ ਖੜੀ ਫਿਰ ਹੁਣ ਤੈਨੂੰ ਦੱਸਦੇ ਹਾਂ ਅਸੀਂ।
ਹਾਂ। ਹਾਂ।
ਮੈਂ ਤੇ ਨਿਕਲ ਕੇ ਕਹਿੰਦਾ ਕਿਹਦੀ ਮੌਤ ਵਾਜਾਂ ਮਾਰਦੀ? ਕਹਿੰਦਾ ਤੇਰੀ, ਮੂੰਗਫਲੀ ਚੋਂ ਕੱਢ ਲਈ।
ਹਾਂ। ਹਾਂ, ਕੱਢ ਲਈ ਬੰਦੂਕ ਹੈ।
ਉਦੋਂ ਹੀ ਆਸੇ ਪਾਸੇ ਬੈਠੇ ਸੀ ਝੋਲਿਆਂ 'ਚ ਪਾਈ ਦੁਕਾਨਾਂ ਤੇ, ਮਿੰਟ ਹੀ ਲੱਗਿਆ ਟੜ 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 ਟੜ।
ਹਾਂ। ਹੈਂ, ਕਰਤੀ ਫਾਇਰਿੰਗ। ਠੀਕ ਹੈ ਜੀ।
ਦੇਖ ਲਾ ਯਾਰ, ਪਤਾ ਨਹੀਂ ਕਿਹੜੀ ਸ਼ੈ ਸੀ ਉਹ ਬੰਦਾ।
ਹੈਂ।
ਦੇਖ ਲਾ, ਉਹਨਾਂ ਸਮਿਆਂ 'ਚ ਫਿਲਮਾਂ ਵੇਂਹਦਾ ਸੀ ਬਹੁਤ ਉਹ,
ਹਾਂ। ਅੱਛਾ ਜੀ।
ਜਿੰਨੇ ਸਿਨੇਮੇ 'ਚ ਫਿਲਮਾਂ ਲੱਗਦੀਆਂ ਸਾਰੀਆਂ ਵੇਖਦਾ ਹੁੰਦਾ ਪਹਿਲਾਂ।
ਫਿਲਮਾਂ ਵੇਖਣ ਦਾ ਵੀ ਸ਼ੌਕੀਨ ਸੀਗਾ।
ਫਿਲਮ ਨੂੰ ਦਿਮਾਗ 'ਚ ਬਿਠਾਉਂਦਾ ਸੀ ਉਹ ਬੰਦਾ।
ਹੈਂ।
ਹਾਂ, ਫਿਲਮੀ ਟਾਈਪ ਤੇ ਐਕਸ਼ਨ ਕਰਦਾ ਸੀ।
ਠੀਕ ਹੈ। ਹਾਂ।
ਜੇ ਬੰਦਾ ਗੌਰ ਨਾਲ, ਜਿਹੜੇ ਚੋਰ ਡਾਕੂ ਆ, ਲੁਟੇਰੇ ਆ, ਜੋ ਫਿਲਮ ਵੇਖ ਕੇ ਲੁੱਟ ਕਰਨ, ਕਦੇ ਨਹੀਂ ਫੜੇ ਜਾਂਦੇ, ਕਿਉਂਕਿ ਫਿਲਮ 'ਚ ਸਾਰਾ ਕੁਝ ਪਹਿਲਾਂ ਦਿਖਾ ਦਿੰਦੇ, ਫੜਿਆ ਕਿਵੇਂ ਜਾਂਦਾ, ਨਿਕਲਣਾ ਕਿਵੇਂ ਹੈ, ਸੁਰਾਖ ਕਿੱਥੋਂ ਨਿਕਲਦਾ, ਸਾਰਾ ਕੁਝ ਉਹ ਦੱਸ ਦਿੰਦੇ ਆ।
ਹਾਂ। ਹਾਂ, ਫੜੇ ਨਹੀਂ ਜਾਂਦੇ, ਹਾਂ। ਹਾਂ, ਨਿਕਲਣਾ ਕਿਵੇਂ, ਸਹੀ ਗੱਲ ਹੈ, ਸਹੀ ਗੱਲ ਹੈ। ਦੱਸ ਦਿੰਦੇ ਆ, ਸਹੀ ਗੱਲ ਹੈ ਜੀ, ਸਹੀ ਗੱਲ ਹਾਂ।
ਠੀਕ ਹੈ, ਤੇ ਉਹ ਚੀਜ਼ਾਂ ਵੇਖ ਕੇ ਕਰਦਾ ਸੀ।
ਠੀਕ ਹੈ, ਇਹ ਵੀ ਚਾਲ ਮਤਲਬ ਵੀ ਉਹ ਵੇਖ ਕੇ ਕੀਤੇ ਆ ਉਹਨੇ, ਹਨਾ, ਬਣਾਈ ਸੀ ਪਲੈਨਿੰਗ ਵੀ ਏਦਾਂ।
ਬੜਾ ਦਿਮਾਗ ਸੀ ਉਹਦਾ।
ਹਾਂ।
ਖੇਤ ਉਹਦੀ ਡਿਊਟੀ ਲਾਈ ਹੁੰਦੀ ਸੀ, ਬਾਪੂ ਉਹਦਾ ਪਹਿਲਾਂ ਹੀ ਡਰਦਾ ਹੁੰਦਾ ਸੀ।
ਹਾਂ।
ਉਹ ਕਹਿੰਦਾ ਮੈਂ ਤੈਨੂੰ ਕੁੱਟੂ ਜੇ ਖੇਤੋਂ ਗਿਆ।
ਹਾਂ।
ਖੇਤ ਵੇਖ ਲਾ, ਉਹਨੇ ਇੰਜਣ ਜਦੋਂ ਪਟਾ ਟੁੱਟ ਜਾਂਦਾ ਸੀ ਨਾ, ਇੰਜਣ ਭੱਜ ਲੈਂਦਾ ਹੁੰਦਾ ਸੀ, ਤੇਜ਼ ਹੋ ਜਾਂਦਾ ਸੀ, ਤੇ ਇੰਜਣ ਬੋਰ 'ਚ ਡਿੱਗਣ ਦਾ ਡਰ ਹੁੰਦਾ ਸੀ।
ਹਾਂ। ਹਾਂ। ਅੱਛਾ। ਹਾਂ। ਹਾਂ।
ਉਹਨੂੰ ਖੇਤ ਛੱਡਿਆ ਹੁੰਦਾ ਸੀ।
ਹਾਂ।
ਉਹਨੇ ਸ਼ਾਮ ਨੂੰ ਜਦੋਂ ਪਤਾ ਵੀ ਟਾਈਮ ਹੋ ਗਿਆ ਫਿਲਮ ਦਾ, ਉਹਨੇ ਨਿਕਲ ਜਾਣਾ।
ਹਾਂ। ਹੈਂ।
ਉਹਨੇ ਕਹਿਣਾ ਚੱਲ ਪਟਾ ਟੁੱਟ ਗਿਆ, ਬੰਦ ਹੋ ਜੂ।
ਹਾਂ।
ਤੇ ਬੰਦ ਹੋਣ ਵਾਲਾ ਜੁਗਾੜ ਲਾਇਆ ਸੀ, ਰੇਸ ਨਾਲ ਰੱਸੀ ਪਾ ਕੇ ਪਾਣੀ ਵਾਲੀ ਖੇਲ 'ਚ ਇੱਕ ਕੈਨੀ ਛੱਡੀ ਹੁੰਦੀ ਸੀ ਪਾਣੀ ਵਾਲੀ ਭਰ ਕੇ,
ਹਾਂ। ਹਾਂ। ਹਾਂ।
ਠੀਕ ਹੈ।
ਹਾਂ।
ਕੈਨੀ ਛੱਡੀ ਹੁੰਦੀ ਸੀ ਤੇ ਜਦੋਂ ਪਟਾ ਟੁੱਟ ਗਿਆ, ਖੇਲ ਦੀ ਥੱਲੇ ਵਾਲੀ ਲੀਰ ਕੱਢ ਦਿੰਦਾ ਸੀ ਪਾਣੀ ਵਾਲੀ।
ਹਾਂ। ਠੀਕ ਹਾਂ।
ਖੇਲ ਖਾਲੀ ਹੋ ਗਈ। ਤੇ ਉਹ ਜਿਹੜੀ ਉਹ ਰੱਸੀ ਆ, ਉਹਨੂੰ ਖਿੱਚ ਪੈ ਜਾਂਦੀ ਸੀ, ਉਹ ਪੀਪੀ ਲਮਕ ਜਾਂਦੀ ਸੀ।
ਲਮਕ ਜਾਂਦੀ ਸੀ।
ਰੇਸ ਖਿੱਚੀ ਜਾਂਦੀ, ਇੰਜਣ ਬੰਦ ਹੋ ਜਾਂਦਾ।
ਬੰਦ ਹੋ ਜਾਂਦਾ, ਠੀਕ।
ਜੁਗਾੜ ਲਾਉਂਦਾ ਸੀ ਉਦੋਂ।
ਹੈਂ ਹੈਂ।
ਹਾਂ।
ਠੀਕ ਆ।
ਉਹਨੂੰ ਜਾਂਟਾ ਕਹਿੰਦੇ ਸੀ।
ਹਾਂ।
ਕੋਈ ਛੋਟੀ ਸ਼ੈ ਨਹੀਂ ਸੀ ਉਹ।
ਬਿਲਕੁਲ ਜੀ ਬਿਲਕੁਲ, ਬਹੁਤ ਤਕੜਾ ਹੈ ਨਾ ਸੂਰਮਾ ਸੀ ਉਸ ਟਾਈਮ ਦਾ।
ਯਾਰ ਮੈਂ ਤੈਨੂੰ ਦੱਸਦਾ ਵੀ ਉਹ ਤੋਂ ਬਾਅਦ ਨਾ ਤਾਏ ਦੇ ਮੁੰਡੇ ਨੂੰ ਲਿਆਂਦਾ ਘਰੇ।
ਅੱਛਾ ਜੀ।
ਉਹ ਕਹਿੰਦਾ do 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 ਠੋ ਠੋ, ਹਜੇ ਤੱਕ ਨਹੀਂ ਠੀਕ ਹੋਇਆ।
ਹੈਂ।
ਹਾਂ।
ਠੀਕ ਆ।
ਉਦੋਂ ਦਾ ਦਿਮਾਗ 'ਚ ਫਰਕ ਪਿਆ।
ਹੈਂ।
ਹਾਂ।
ਮਤਲਬ ਵੀ ਉਹ ਸੀਨ ਵੇਖ ਕੇ ਹੀ ਉਹਦੇ ਦਿਮਾਗ ਖਰਾਬ ਹੋ ਗਿਆ ਸੀ, ਹੈਂ?
ਹਿੱਲ ਗਿਆ।
ਹੈਂ।
ਹਾਂ ਬਾਬਾ ਯਾਰ, ਬਹੁਤ ਘਾਤਕ ਚੀਜ਼ਾਂ ਸੀ ਉਹ।
ਸਹੀ ਗੱਲ ਹੈ।
ਜੇ ਆਪਾਂ ਕੋਠਿਆਂ ਤੇ ਪਏ ਹੁੰਦੇ ਸੀ, ਮੇਰੇ ਯਾਦ ਆ, ਕੋਠਿਆਂ ਤੇ ਪਏ ਅਸੀਂ ਕਿਰਨ ਨਿਹਾਲ ਸਿੰਘ ਵਾਲੇ ਗੋਲੀ ਚੱਲ ਪਈ। ਇਹ ਜਾਂਟੇ ਹੁਣੀ ਸੀ ਉਦੋਂ, ਪੇਪਰ 'ਚ ਵੀ ਆਇਆ ਸੀ, ਇਹਨੇ ਦਿੱਤਾ ਸੀ। ਇਹਨੇ ਮਿੱਥ ਕੇ ਮੁਕਾਬਲਾ ਕਰਿਆ ਸੀ ਵੀ ਥਾਣੇ ਤੇ ਆਉਣਾ ਸੀ।
ਹੈਂ।
ਫੌਜ ਵਾਲਿਆਂ ਨੂੰ ਕਿਹਾ ਸੀ, ਕਹਿੰਦਾ ਇੰਨੇ ਵਜੇ ਗੋਲੀ ਚਲਾਵਾਂਗੇ, ਆ ਜਿਓ।
ਲਲਕਾਰ ਕੇ।
ਹਾਂ, ਤੇ ਇਹ ਆ ਗਏ। ਤੇ ਜਦੋਂ ਗੋਲੀ ਚੱਲੀ ਹੈ, ਨਿਹਾਲੇ ਵਾਲਿਆਂ ਨੂੰ ਗੁੱਸਾ ਕਿੱਥੇ ਹੈ?
ਹਾਂ।
ਅਸੀਂ ਕੋਠੇ ਤੇ ਪਏ, ਸਭ ਕੋਠਿਆਂ ਤੋਂ ਥੱਲੇ ਉਤਰ ਗਏ।
ਹੈਂ।
ਇੰਨੀ ਦਹਿਸ਼ਤ ਸੀ, ਇੰਨਾ ਡਰ ਸੀ।
ਹਾਂ। ਡਰ ਸੀਗਾ।
ਠੀਕ ਹੈ, ਇਹ ਸਮੇਂ ਸਮੇਂ ਤੇ ਆਉਂਦਾ ਰਿਹਾ, ਕਾਲੇ ਕੱਸਿਆਂ ਵਾਲੇ ਬਣ ਗਏ।
ਹਾਂ।
ਉਦੋਂ ਸਾਡੇ ਪਿੰਡ ਪੁਲਿਸ ਵਾਲਿਆਂ ਦਾ ਕੈਂਟਰ ਭੰਨਤਾ ਲੋਕਾਂ ਨੇ, ਉਦੋਂ ਬਹੁਤ ਕੁੱਟਿਆ ਗਿਆ ਸਾਡਾ ਪਿੰਡ।
ਹੈਂ।
ਹਾਂ।
ਅੱਛਾ, ਪੁਲਿਸ ਵਾਲਿਆਂ ਦਾ ਕੈਂਟਰ ਭੰਨਤਾ ਸੀ ਲੋਕਾਂ ਨੇ।
ਪੁਲਿਸ ਵਾਲੇ ਬੰਦੇ ਜਿਵੇਂ ਲੰਘੇ ਆਏ, ਪਤਾ ਨਹੀਂ ਬੰਦਾ ਤਾਰ ਗਏ, ਪਤਾ ਨਹੀਂ ਨਹੀਂ।
ਹਾਂ।
ਸਾਡੇ ਮਾਮੇ ਦਾ ਮੁੰਡਾ ਹੁੰਦਾ, ਇਹਨੇ ਹੋਕਾ ਦਵਾਤਾ।
ਹਾਂ।
ਕਹਿੰਦਾ ਭਾਈ ਕਾਲੇ ਕੱਛਿਆਂ ਵਾਲੇ ਬੰਦੇ ਲਾਹ ਕੇ ਗੱਡੀ ਰਾਮੇ ਦੇ ਰਾਹ ਪੈ ਗਈ ਅਜੇ।
ਹਾਂ।
ਉਧਰੋਂ ਮੂਹਰੇ ਰਾਮੇ ਵਾਲੇ ਨੇ ਹੋਕਾ ਦਵਾਤਾ, ਰਾਤ ਨੂੰ ਹੋਕਾ ਬਹੁਤ ਦੂਰ ਸੁਣਦਾ।
ਹਾਂ।
ਕਹਿੰਦਾ ਵੀ ਗੱਡੀ ਰਾਮੇ ਨੂੰ ਆਉਂਦੀ ਆ ਕੁੱਸੇ ਤੋਂ ਕਾਲੇ ਕੱਛਿਆਂ ਵਾਲਿਆਂ ਦੀ, ਤਕੜੇ ਹੋ ਜਾਓ।
ਹਾਂ।
ਉਧਰੋਂ ਇਧਰੋਂ ਪਿੰਡ ਪੈ ਗਿਆ, ਉਧਰੋਂ ਉਧਰੋਂ।
ਹਾਂ।
ਪੁਲਿਸ ਵਾਲੇ ਵਿਚਾਲੇ ਗੱਡੀ ਛੱਡ ਕੇ ਭੱਜ ਗਏ।
ਹੈਂ।
ਜਨਤਾ ਨੇ ਗੱਡੀ ਜਾ ਘੇਰੀ ਦੋ ਪਿੰਡਾਂ ਨੇ।
ਹਾਂ।
ਗੱਡੀ ਭੰਨਤੀ।
ਠੀਕ ਆ।
ਫਿਰ ਉਹਨਾਂ ਨੇ ਬਾਬਾ ਸਾਡੇ ਪਿੰਡ ਨੂੰ ਘੇਰਾ ਪਾ ਲਿਆ।
ਹਾਂ।
ਸਾਰਾ ਪਿੰਡ ਐਂ ਕਰੀ ਬੈਠਾ ਐ ਥੱਲੇ।
ਹੈਂ।
ਮੇਰੇ ਅੱਜ ਵੀ ਯਾਦ।
ਹੈਂ।
ਸਾਡਾ ਬਾਬਾ ਸਰਪੰਚ ਹੁੰਦਾ ਸੀ ਕਰਤਾਰ।
ਹਾਂ।
ਉਹਦੇ ਕੋਲ 303 ਹੁੰਦੀ ਸੀ।
ਅੱਛਾ।
ਉਦੋਂ 386।
ਹੈਂ। ਹਾਂ।
ਤੇ ਉਹ ਕਹਿੰਦੇ ਹਾਂ ਬਈ ਰੱਖ ਤੂੰ ਵੀ ਰਫਲ। ਉਹ ਕਹਿੰਦਾ ਚੱਕ ਰਫਲ।
ਹਾਂ।
ਇੰਨਿਆਂ ਚੋਂ ਕੋਈ ਮਾਰ ਗਿਆ, ਮੇਰੀ ਦੁਸ਼ਮਣੀ ਆ, ਜ਼ਿੰਮੇਵਾਰ ਤੂੰ ਆ।
ਹਾਂ।
ਫੌਜ ਦੇ ਅਫਸਰ ਨੂੰ ਕਹਿੰਦਾ।
ਹਾਂ।
ਉਹ ਕਹਿੰਦਾ ਤੂੰ ਆਪਦੀ ਕੋਲੇ ਰੱਖ।
ਹਾਂ।
ਫਿਰ ਸਾਡੇ ਪਿੰਡ ਦਾ ਇੱਕ ਕਹਿੰਦਾ ਡਲੇ ਚੱਕ ਲਓ, ਜੇ ਆਪਾਂ ਨੂੰ ਇਹਨਾਂ ਨੇ ਮਾਰਨਾ ਹੀ ਹੁੰਦਾ, ਕਹਿੰਦਾ ਫਿਰ ਇਹਦੀ ਰਫਲ ਕਿਉਂ ਫੜਾਉਂਦੇ?
ਹਾਂ।
ਹੈਂ?
ਆਹੋ।
ਫਿਰ ਉਹ ਕਹਿੰਦਾ ਵੀ ਨਹੀਂ, ਕਹਿੰਦਾ ਵੀ ਤੁਸੀਂ ਐਂ ਦੱਸੋ ਵੀ ਤੁਸੀਂ ਆਹ ਕੰਮ ਕਿਉਂ ਕਰਿਆ? ਉਹ ਕਹਿੰਦਾ ਤੁਸੀਂ ਰਾਤ ਨੂੰ ਕਿਉਂ ਬੰਦੇ ਤਾਰ ਕੇ ਲੰਘੇ?
ਤਾਰ ਕੇ ਲੰਘੇ ਆ, ਵੀ ਸਾਨੂੰ ਡਰ ਸੀਗਾ।
ਤੁਸੀਂ ਕਿਸੇ ਸਰਪੰਚ ਨੂੰ, ਕਿਸੇ ਨੂੰ, ਉਹ ਕਹਿੰਦਾ ਮੈਨੂੰ ਦੱਸ ਦੇ ਤੁਸੀਂ।
ਹਾਂ।
ਠੀਕ ਹੈ, ਪਰ ਫਿਰ ਵੀ ਬੰਦੇ ਸਾਡੇ ਬਹੁਤ ਕਈ ਕੁੱਟੇ ਗਏ ਚੋਰੀ।
ਹੈਂ।
ਹਾਂ।
ਠੀਕ ਹੈ।
ਫੇਰ ਭਰਾਵਾ ਮਈਆਂ ਚੋਰੀ ਕਰਨ ਵਾਲੇ ਆ ਗਏ।
ਹਾਂ।
ਮਈਆਂ ਨੂੰ ਪਤਾ ਨਹੀਂ ਕੀ ਦਿਆ ਕਰਨ, ਮਈਆਂ ਬੋਲੇ ਹੀ ਨਾ ਕਰਨ।
ਹੈਂ?
ਹਾਂ, ਸਾਡੇ ਸਾਡੇ ਲੁਹਾਰੇ ਵਾਲੇ ਸਰਪੰਚ ਦੀਆਂ ਲੈ ਗਏ ਸਾਰੀਆਂ।
ਰੌਲਾ ਹੀ ਨਾ ਪਾਇਆ ਕਰਨ। ਹੈਂ?
ਸਰਪੰਚ ਜਾ ਕੇ ਉਹਨਾਂ ਨੂੰ ਕਹਿੰਦਾ, ਤੁਹਾਨੂੰ ਪਤਾ ਹੀ ਨਹੀਂ ਲੱਗਾ ਤੁਹਾਡੀਆਂ ਮਈਆਂ ਚੋਰੀ ਹੋ ਗਈਆਂ? ਕਹਿੰਦੇ ਨਹੀਂ, ਫੁੱਦੂ ਸਾਲੇ, ਧਿਆਨ ਨਾਲ ਨਹੀਂ ਸਮਝਦੇ।
ਹਾਂ। ਹਾਂ।
ਦੂਜੇ ਦਿਨ ਉੱਠੇ ਸਰਪੰਚ ਦੀਆਂ ਨੇ।
ਉਦੋਂ ਕਿਹੜਾ ਬਾਬਾ ਜੀ ਕੋਈ ਬੜੇ ਵੱਡੇ ਗੇਟ ਗੂਟ ਹੁੰਦੇ ਸੀ, ਖੁੱਲੇ ਵਿਹੜੇ ਹੁੰਦੇ ਸੀ ਨਾ, ਮਈਆਂ ਸਾਰਿਆਂ ਦੇ ਹੁੰਦੇ ਸੀ ਤਕਰੀਬਨ।
ਬਾਬਾ ਲਿਜਾਂਦੇ ਪਤਾ ਨਹੀਂ ਕਿਵੇਂ ਸੀ, ਮੱਝ ਬੋਲਦੀ ਨਹੀਂ ਸੀ, ਆਰਾਮ ਨਾਲ ਟਰੱਕ 'ਤੇ ਚੜ ਜਾਂਦੀ ਸੀ ਯਾਰ।
ਹੈਂ? ਹੈਂ?
ਹਾਂ, ਜਿਹਦੀਆਂ ਲਿਜਾਂਦੇ ਸੀ ਸਾਰੀਆਂ ਹੀ ਲਿਜਾਂਦੇ ਸੀ, ਇੱਕ ਵੀ ਨਹੀਂ ਛੱਡਦੇ ਸੀ।
ਵੇਖ ਲਾ। ਹੈਂ?
ਹੋਰ ਦੌਰ ਬਹੁਤ ਕਸੂਤੇ ਕਸੂਤੇ ਆਏ ਆ।
ਖੋਲ ਕੇ ਲੈ ਜਾਂਦੇ।
ਕਾਲੇ ਕੱਛਿਆਂ ਵਾਲਿਆਂ ਦਾ ਆ ਗਿਆ, ਫਿਰ ਇਹ ਮਈਆਂ ਚੋਰਾਂ ਦਾ ਆ ਗਿਆ, ਫਿਰ ਵਿੱਚ ਦੀ ਵਾਲੀਆਂ ਲਾਹੁਣ ਵਾਲਿਆਂ ਦਾ ਆ ਗਿਆ, ਫਿਰ ਪਈ ਦੀ ਇੱਕ ਹੋਰ ਆ ਗਿਆ ਸੀਗਾ ਜਦੋਂ ਬੁੜੀਆਂ ਨਰਮੇ ਚੁਗਦੀਆਂ ਹੁੰਦੀਆਂ ਸੀ, ਅਖੇ ਉਹਨਾਂ ਕੋਲੇ ਰੁਮਾਲ ਆ, ਜਦੋਂ ਰੁਮਾਲ ਘਕਾਉਂਦੇ ਆ ਉਹਨਾਂ ਵੱਲ ਨੂੰ ਜਾਣਾ ਪੈਂਦਾ, ਖਿੱਚ ਪੈਂਦੀ ਹੈ ਕਿ ਠੀਕ ਹੈ, ਉਹ ਫਿਰ ਬੇਹੋਸ਼ ਕਰਕੇ ਲੈ ਜਾਂਦੇ ਆ।
ਹਾਂ। ਹਾਂ। ਅੱਛਾ। ਹਾਂ। ਹੈਂ? ਅੱਛਾ। ਅੱਛਾ, ਇਹ ਵੀ ਹੈ। ਲੈ।
ਬੜਾ ਕੁਝ ਚੱਲਿਆ ਤੇ ਦੁਨੀਆ ਤੇ, ਇਹ ਅੱਜ ਨਹੀਂ, ਭੂਤਾਂ ਦਾ ਉਦੋਂ ਦਾ ਚੱਲਦਾ ਆਉਂਦਾ ਵੀ ਭੂਤਾਂ ਇੱਥੇ, ਠੀਕ ਹੈ, ਇਹ ਪੁਰਾਣਾ ਸਿਸਟਮ ਤੁਰਿਆ ਆਉਂਦਾ।
ਹਾਂ। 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 ਸਹੀ ਗੱਲ ਹੈ। ਬਾਕੀ ਉਦੋਂ ਲੋਕ ਵਿਸ਼ਵਾਸ ਵੀ ਇਹਨਾਂ ਗੱਲਾਂ ਤੇ ਬਾਹਲਾ ਕਰਦੇ ਹੁੰਦੇ ਸੀ ਨਾ ਜੀ, ਉਦੋਂ ਵੀ ਜਿਵੇਂ ਔਰਤਾਂ ਦਾ ਸੀਗਾ।
ਉਦੋਂ ਬਾਈ ਜੀ ਨਾ ਤਾਂ ਡਾਕਟਰ ਸੀ,
ਹਾਂ।
ਘਰੇ ਹੀ ਇਲਾਜ ਕਰਦੇ ਸੀ ਲੋਕ ਅੱਧਾ, ਠੀਕ ਹੈ, ਤੇ ਬੱਚਾ, ਹਰ ਬੱਚਾ ਘਰੇ ਪੈਦਾ ਹੁੰਦਾ ਸੀਗਾ, ਹਸਪਤਾਲ 'ਚ ਇੱਕ ਵੀ ਔਰਤ ਨਹੀਂ ਜਾਂਦੀ ਸੀ, ਇੱਕ ਵੀ ਔਰਤ ਜਣੇਪੇ ਵੇਲੇ ਮਰਦੀ ਨਹੀਂ ਸੀ, ਠੀਕ ਹੈ, ਕਿਉਂਕਿ ਔਰਤਾਂ ਵੀ ਜਾਣ ਵਾਲੀਆਂ ਸੀ ਬਈ।
ਹਾਂ। ਸਹੀ ਗੱਲ ਹੈ। ਜਾਣਾ ਹੀ ਪੈਂਦਾ ਸੀਗਾ ਜੀ। ਹਾਂ। ਹਾਂ, ਉਹ ਤਾਂ ਬਾਬਾ ਜੀ ਸੁਣਿਆ ਵੀ ਔਰਤਾਂ ਨਰਮਾ ਚੁਗਦੀਆਂ ਚੁਗਦੀਆਂ ਤਾਂ ਬੱਚਾ ਜੰਮ ਦਿੰਦੀਆਂ ਸੀ।
ਬੱਚਾ ਜੰਮ ਕੇ ਸ਼ਾਮ ਨੂੰ ਗੋਦੀ ਚੱਕ ਕੇ ਘਰੇ ਆ ਜਾਂਦੇ ਨੇ, ਠੀਕ ਹੈ, ਉਹ ਸੀ ਔਰਤਾਂ।
ਹਾਂ। ਹਾਂ, ਸਹੀ ਗੱਲ ਹੈ।
ਹੁਣ ਤਾਂ ਬੱਚਾ ਵੀ ਉਹਦੇ ਕਹਿਣ ਨੂੰ ਚੂਚੇ ਵਰਗਾ ਹੁੰਦਾ।
ਹਾਂ, ਉਹ ਵੀ।
ਫਿਰ ਚਲੋ ਜਿਹੜੇ ਜਵਾਕ ਤਾਂ ਹੁਣ ਹੈਗੇ ਇੰਨੇ ਇੰਨੇ ਹੈਗੇ ਆ ਨਾ, ਫਿਰ ਜਿਹੜੀਆਂ ਸਾਡੀਆਂ ਭੈਣਾਂ 15-15 ਦਿਨ ਇਹ ਮੰਜੇ ਤੋਂ ਪੈਰ ਨਹੀਂ ਥੱਲੇ ਲਾਉਂਦੀਆਂ, ਬਾਹਰ ਰਿਸ਼ਤੇਦਾਰ ਬੈਠੇ ਹੁੰਦੇ ਆ ਪੁੱਛਣ ਨੂੰ ਡਾਕਟਰ ਨੂੰ ਕੀ ਹੋਇਆ, ਡਾਕਟਰ ਕਹਿੰਦਾ ਹਜੇ ਤਾਂ ਘੰਟੇ ਕੁ ਤੱਕ ਕਨਫਰਮ ਹੋਊ, ਹਜੇ ਤਾਂ ਸਾਲਾ ਸਮਝ ਹੀ ਨਹੀਂ ਆਉਂਦੀ ਕੀ ਹੋਇਆ, ਹਜੇ ਉਹਦਾ ਮੂੰਹ ਸਿਰ ਹੀ ਨਹੀਂ ਦਿਸ ਰਿਹਾ, ਉਹਨੂੰ ਬਾਹਰਲੀ ਹਵਾ ਲੱਗਣ ਦਿਓ, ਮਾੜਾ ਮੋਟਾ ਕੋਈ ਫਲਾਵਟ ਚ ਆਵੇ ਫਿਰ ਦੱਸਦੇ ਆ ਕੋਈ ਮੁੰਡਾ ਜਾਂ ਕੁੜੀ ਆ ਜਾਂ ਕੀ ਹੈ, ਹਜੇ ਤਾਂ ਸਾਲਾ ਬੀਜੂ ਜਿਹਾ ਹੀ ਹੋਇਆ ਹੈਂ।
ਹਾਂਜੀ। ਹਾਂ। ਸਹੀ ਗੱਲ ਹੈ। ਹਾਂ। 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 ਸਹੀ ਗੱਲ ਹੈ। ਹਾਂ। ਫੇਰ ਪਤਾ ਲੱਗੂ। ਕੁੜੀ, ਹਾਂ। ਹਾਂ, ਉਹ ਵੀ ਵੱਡੇ ਆਪਰੇਸ਼ਨ ਨਾਲ ਹੀ ਹੁਣ ਤਾਂ ਕੰਮ ਹੁੰਦਾ ਹਨਾ ਜੀ।
ਤੇ ਉਹੋ ਜਿਹੇ ਨਾ ਹੁਣ ਮੰਤਰੀ ਬਣ ਗਏ ਜਿਹੜੇ ਸਾਡੇ ਆਹ ਇਹੋ ਜਿਹੇ ਜਵਾਕ ਜੰਮੀ ਜਾਂਦੇ ਆ, ਹੈਂ,
ਹਾਂ। ਸਹੀ ਗੱਲ ਹੈ।
ਉਹੀ ਬਣਨੇ ਆ।
ਹਾਂ।
ਉਹਨਾਂ ਨੇ ਗਾਂਹ ਸਿਰੇ ਲਾ ਤੀ ਕਹਾਣੀ। ਇੱਕ ਗਾਂਹ ਮੰਤਰੀ ਨੇ ਫੋਨ ਲਾਇਆ, ਹੈਲੋ
ਹਾਂ। ਹਾਂ।
ਏਸੀ ਭੇਜ ਦੇ ਘਰੇ, ਏਸੀ ਪਹਿਲੀ ਵਾਰ ਲਵਾਉਣਾ ਸੀ।
ਹਾਂ। ਹਾਂ।
ਹੁਣ ਤੈਨੂੰ ਪਤਾ ਹੀ ਹੈ ਜਿੱਤੇ ਜਿਹੋ ਜਿਹੇ ਹੈਗੇ ਆ ਨਾ, ਕਹਿੰਦਾ ਕਿਹੜਾ ਚਾਹੀਦਾ, ਇਹ 2.5 ਕੁਆਂਟਲ ਵਾਲਾ ਭੇਜ ਦੇ, 2.5 ਕੁਆਂਟਲ ਦਾ।
ਹਾਂ। ਹਾਂ, 2.5 ਕੁਆਂਟਲ ਵਾਲਾ। ਹਾਂ।
ਉਹੋ ਜਗ੍ਹਾ ਨਾਲ ਦੇ ਲਿਖ ਦੇ 2.5 ਕੁਆਂਟਲ ਦਾ ਏਸੀ, ਕੱਲ੍ਹ ਨੂੰ ਲਾ ਜੂ ਉਹ।
ਹਾਂ। ਹਾਂ। ਹਾਂ।
ਉਹਨਾਂ ਨੇ ਲਿਖਤਾ 2.5 ਕੁਆਂਟਲ ਦਾ ਏਸੀ, ਨਾਲ ਪੜ੍ਹੇ ਲਿਖੇ।
ਹਾਂ। ਹਾਂ।
ਉਹ ਦੂਜਾ ਕਹਿੰਦਾ ਭੈਣ ਟਨ ਹੁੰਦਾ, ਉਹ ਕਹਿੰਦਾ ਮੰਤਰੀਆਂ ਦੇ ਕੁਆਂਟਲ ਵਾਲਾ ਵੀ ਹੋਊਗਾ, ਕਹਿੰਦਾ ਆਪਾਂ ਨੂੰ ਨਹੀਂ ਪਤਾ।
ਹਾਂ। ਹਾਂ।
ਤਾਂ ਦੂਜੇ ਦਿਨ ਏਸੀ ਲਾਉਣ ਵਾਲੇ ਨੇ ਦੱਸਿਆ ਉਹਨਾਂ ਨੂੰ, ਗਨਮੈਨ ਨੂੰ, ਕਹਿੰਦਾ ਤੁਹਾਡਾ ਸਾਹਿਬ ਕਹਿੰਦਾ ਕੁਆਂਟਲ ਹੀ ਗਈ ਹੈ।
ਹਾਂ।
ਕਹਿੰਦਾ ਉਹ ਕਹਿੰਦਾ ਇੱਕ ਪਤੰਦਰ ਜਮੀ ਸਿਰੇ ਲਾ ਗਿਆ।
ਹਾਂ।
ਇੱਕ ਸਕੂਲ 'ਚ ਗਿਆ, ਉਹ ਕਹਿੰਦਾ ਦਾਰੂ ਪੀ ਕੇ ਮਾਸਟਰ ਡਿਊਟੀ ਕਰਦਾ ਸੀ।
ਹੈਂ।
ਇਹ ਜਦੋਂ ਵੀ ਆਉਂਦੇ ਕਹਿੰਦੇ ਇਹਦੀ ਪੀਤੀ ਹੁੰਦੀ ਹੈ, ਇਹਦਾ ਪੋਸਟਮਾਰਟਮ ਕਰਾਓ।
ਅੱਛਾ।
ਉਹ ਮਲਾਜਾ ਕਰਾਉਂਦੇ ਹੁੰਦੇ ਨਾ,
ਹਾਂ, ਮੁਲਾਜ਼ਾ ਕਰਾਉਂਦੇ ਹੁੰਦੇ ਆ।
ਉਹ ਮਲਾਜਾ ਆਪਾਂ ਅੱਗੇ ਇਹਨੂੰ ਵੀ ਮਲਾਜਾ ਕਹਿ ਦਿੰਦੇ ਸੀ ਪਹਿਲਾਂ, ਠੀਕ ਹੈ। ਤੇ ਆਹੋ, ਉਹ ਕਹਿੰਦਾ ਇਹਦਾ ਪੋਸਟਮਾਰਟਮ ਕਰਾਓ।
ਆ ਡੋਪ ਟੈਸਟ। ਹਾਂ।
ਭਾਵੇਂ ਮਾਸਟਰ ਕਾ ਲੱਤਾਂ ਕੰਬਣ, ਭੈਣ ਚੋ ਜਿਉਂਦੇ ਜਿਉਂਦੇ ਦਾ ਕਰਾਉਣਗੇ, ਵੀ ਇਹ ਬਿਮਾਰ ਹੀ ਲੈ, ਆਪਾਂ ਤਾਂ ਗਲਤ ਗੱਲ ਹੈ ਦਾਰੂ ਪੀ ਕੇ ਹੈਂ।
ਜਿਉਂਦੇ ਦਾ ਹੀ ਪੋਸਟਮਾਰਟਮ। ਹਾਂ। ਹਾਂ।
ਵੀ ਦੱਸ ਪਹਿਲਾਂ ਸਿੱਖੋ ਯਾਰ ਵੀ ਕੀ ਕਹਿਣਾ ਹਨਾ, ਫੇਰ ਬੋਲੋ।
ਸਹੀ ਗੱਲ ਹੈ ਜੀ। ਹਾਂ, ਪਤਾ ਹੁੰਦਾ ਜੀ।
ਸਮਝ ਨਹੀਂ ਆਉਂਦੀ ਯਾਰ ਕੀ ਕੁਛ ਚੱਲੀ ਜਾਂਦਾ ਇੱਥੇ ਹੈਂ।
ਹਾਂ। ਹਾਂ, ਸਹੀ ਗੱਲ ਹਾਂ।
ਬਸ
ਹਾਂ।
ਤਾਂ ਹੁਣ ਸਾਡੀਆਂ ਮਾਈਆਂ ਨੂੰ ਅਕਲ ਆ ਗਈ ਅੱਧੀਆਂ ਨੂੰ।
ਹਾਂ।
ਮੈਂ ਗਿਆ ਸਾਡੇ ਵਿਹੜੇ ਮਜ਼੍ਹਬੀ ਸਿੱਖਾਂ ਦੇ, ਅੱਧੀਆਂ ਮਾਈਆਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਅਸੀਂ ਤਾਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ, ਆਪਦਾ ਕੰਮ ਤੇ ਜਾਵਾਂਗੇ, ਅਸੀਂ ਵੋਟ ਪਾਉਣੀ ਚੁੱਲ੍ਹੇ ਨੂੰ।
ਅੱਛਾ ਜੀ। ਅੱਛਾ ਜੀ। ਹੈਂ।
ਕਹਿੰਦੀ ਪੁੱਤ। ਮੈਂ ਕਿਹਾ ਉਹ ਕਿਹੜਾ ਹੋਰ ਕਿਹੜਾ ਖੜ ਗਿਆ ਚੁੱਲ੍ਹਾ?
ਹਾਂ। ਹਾਂ।
ਕਹਿੰਦੀ ਜਿਹੜਾ ਘਰੇ ਆ ਆਪਣੇ ਦਿਹਾੜੀ ਜਾਵਾਂਗੇ, ਹੈਂ ਐਵੇਂ ਮਾਰਨੀ ਇਹਨਾਂ ਪਿੱਛੇ।
ਹਾਂ। ਹਾਂ। ਸਹੀ ਗੱਲ ਹੈ ਜੀ।
ਮੈਂ ਕਿਹਾ ਵਾਕਈ ਸਹੀ ਗੱਲ ਆ ਕਿ ਸਾਨੂੰ ਕਿਸੇ ਤੇ ਯਕੀਨ ਨਹੀਂ।
ਸਹੀ ਗੱਲ ਹੈ। ਹਾਂ, ਲੋਕਾਂ ਨੇ ਵੇਖ ਲਿਆ ਬਾਬਾ ਜੀ ਸਾਰਾ ਕੁਛ ਨਾ।
ਕਿਉਂ ਯਾਰ ਕੰਮ ਕਰੋ ਯਾਰ ਲੋਕਾਂ ਦੇ, ਕਿਉਂ ਲੋਕਾਂ ਨੂੰ ਭੰਬਲ ਭੂਸੇ ਪਾਇਆ ਹੈਂ।
ਹਾਂ, ਸਹੀ ਗੱਲ। ਹਾਂ।
ਹੁਣ ਤਾਂ ਯਾਰ ਜੇ ਜਵਾਕ ਵੀ ਘਰੇ ਬੇਈਮਾਨੀ ਕਰਦਾ ਐਂ ਲੱਗਦਾ ਹੁੰਦਾ ਵੀ ਸਾਲਾ ਮੰਤਰੀ ਬਣੂ ਹੈਂ।
ਬਣੂਗਾ। ਹਾਂ।
ਜੇ ਕੋਈ ਬਾਹਲੇ ਝੂਠ ਮਾਰਦਾ ਉਹਦਾ ਵੀ ਘਰ ਦੇ ਕਹਿਣਗੇ ਵੀ ਤਕੜਾ ਬੰਦਾ ਬਣੂ।
ਹਾਂ।
ਨਾ ਮੈਂ ਕਿਹਾ ਗੱਪਾਂ 'ਚ ਤਕੜੇ ਦਾ ਹੀ ਕੰਮ ਆ, ਕਹਿੰਦੇ ਮੰਤਰੀ ਬਣੂ।
ਹਾਂ, ਸਹੀ ਗੱਲ।
ਜੇ ਗੱਪ ਮਾਰਦਾ ਪੱਕਾ ਮੰਤਰੀ ਬਣੂ, ਇਹ ਝੂਠ ਮਾਰਦਾ ਮੰਤਰੀ ਹੈ, ਜੇ ਘਪਲਾ ਕਰਦਾ ਮੰਤਰੀ ਹੈ, ਠੀਕ ਹੈ ਪੱਕਾ।
ਹਾਂ। ਹਾਂ। ਮੰਤਰੀ ਹੈ, ਸਹੀ ਗੱਲ ਹੈ।
ਜੇ ਲਾਰੇ ਲਾਉਂਦਾ ਹਰੇਕ ਕੰਮ 'ਚ ਤਾਂ ਵੀ ਮੰਤਰੀ।
ਤਾਂ ਵੀ ਮੰਤਰੀ ਹੈ, ਹਾਂ।
ਉਹ ਕਹਿਣਗੇ, ਮੈਂ ਕਿਹਾ ਫਿਰ ਆਪਣੇ ਵਾਲੇ ਸ਼ੋਰ ਨੂੰ ਮੈਂ ਕਿਹਾ ਪਹਿਲਾਂ ਤੋਂ ਟ੍ਰੇਨਿੰਗ ਲੈ ਕੰਜਰਾ, ਲਾਰੇ ਲੱਪੇ ਵੱਧ ਲਾਇਆ ਕਰ ਸਾਨੂੰ, ਤੈਨੂੰ ਵੱਡੇ ਹੋ ਕੇ ਮੰਤਰੀ ਬਣਾਵਾਂਗੇ।
ਹਾਂ। ਹਾਂ।
ਮੈਂ ਕਿਹਾ ਸੌਖਾ ਰੁਪਈਆ ਬਣਦਾ।
ਹਾਂ।
ਉਹ ਕਹਿੰਦਾ ਆ ਦੇਖ ਲੈ ਜੇ ਫੜੇ ਗਏ ਪੋਸਟਮਾਰਟਮ ਕਰਦੇ ਆ।
ਹਾਂ।
ਠੀਕ ਹੈ ਜੀ, ਸਵੇਰੇ ਮਿਲਦੇ ਆ।
ਹਾਂ।
ਗਰਮੀ ਆ ਜਿਹੜੀ ਉਹ ਬਹੁਤ ਜ਼ਿਆਦੇ ਆ, ਸਾਰੇ ਭਰਾ ਧਿਆਨ ਰੱਖਿਓ, ਸਾਰੇ ਬੱਚਿਆਂ ਦਾ ਧਿਆਨ ਰੱਖਿਓ, ਕਿਉਂਕਿ ਛੁੱਟੀਆਂ ਤਾਂ ਮਿਲੀਆਂ ਵੀ ਗਰਮੀ ਕਰਕੇ, ਪਰ ਬੱਚੇ ਪਤੰਦਰ ਗਰਮੀ ਨੂੰ ਸਮਝਦੇ ਹੀ ਕੋਈ ਨਹੀਂ।
ਹਾਂ। ਹੂੰ। ਹੂੰ। ਹਾਂਜੀ। ਹਾਂ।
ਜਿਹੜੇ ਸਕੂਲਾਂ 'ਚ ਹੀ ਟਿਕਦੇ, ਘਰੇ ਕਦੋਂ ਟਿਕਦੇ ਆ?
ਹਾਂ, ਸਹੀ ਗੱਲ।
ਠੀਕ ਹੈ ਨਾ। ਇਸ ਕਰਕੇ ਸਾਰੇ ਭਰਾ ਆਪੋ ਆਪਣਾ ਖਿਆਲ ਰੱਖਿਓ ਜੀ, ਅਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਿਓ ਵੱਧ ਤੋਂ ਵੱਧ, ਠੀਕ ਹੈ ਜੀ।
ਹਾਂ। ਹਾਂ। ਹਾਂ।
ਅਤੇ ਇੱਕ ਪਾਣੀ ਦਾ ਧਿਆਨ ਰੱਖਿਓ, ਜਾਨਵਰਾਂ ਨੂੰ ਪਾਣੀ ਪੂਣੀ ਪਿਆਓ, ਸਾਰੇ ਜਾਣੇ ਆਪਣੇ ਆਸੇ ਪਾਸੇ ਯਾਰ ਧਿਆਨ ਰੱਖੋ ਜਾਨਵਰਾਂ ਦਾ, ਪਸ਼ੂਆਂ ਦਾ, ਹੈ ਨਾ, ਸਭ ਦਾ, ਕਿਉਂਕਿ ਸਭ ਨੂੰ ਪਿਆਸ ਲੱਗਦੀ।
ਹਾਂ। ਹਾਂਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਗਲਤੀ ਫਲਤੀ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।